ਇਹ ਬਾਈ ਵਾਲਾ ਕੰਮ ਨਹੀਂ ਹੋਣਾ। ਸਾਰੀ ਪਾਰਟੀ ਨੇ ਹਾਈ ਕਮਾਂਡ ਨੂੰ ਰਿਕੁਐਸਟ ਕੀਤੀ ਆ ਹੱਥ ਜੋੜ ਕੇ ਵੀ ਵਿਦਇਨ ਦਸ ਡੇਜ਼ ਇਹ ਫੈਸਲਾ ਕਰ ਦਿਓ। ਇਹ ਇਹ ਹੁਣ ਨਹੀਂ ਚੱਲਣਾ ਵੀ ਤੂੰ ਵੀ ਰਹਿ, ਤੂੰ ਵੀ ਰਹਿ, ਤੇ ਕੱਢਣਾ ਹੀ ਪੈਣਾ ਕਿਸੇ ਨੂੰ ਬਾਹਰ, ਜਾਂ ਫਿਰ ਭਾਈ ਸਾਰੀ ਪਾਰਟੀ ਨੂੰ ਕਹੋ ਵੀ ਸਿੱਧੂ ਸਾਹਿਬ ਹੀ ਕਰਨਗੇ ਸਾਰਾ ਕੁਝ, ਜਾਂ ਸਿੱਧੂ ਸਾਹਿਬ ਨੂੰ ਕਹਿਣ ਵੀ ਇਹ ਸਾਰੀ ਪਾਰਟੀ ਕਰੇਗੀ।
ਕਿਸੇ ਨੂੰ ਬਾਹਰ ਕੱਢਣ ਪਰ
ਬੀਜੇਪੀ ਦਾ ਪੰਜਾਬ ਦੇ ਵਿੱਚ ਕੋਈ ਵੀ ਜਿਹੜਾ ਉਹ ਭਵਿੱਖ ਹੈ, ਇੱਕ ਤਾਂ ਉਹ ਸਭ ਤੋਂ ਮਾੜੀ ਪਾਰਟੀ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਜਿਹਨੇ ਚਿੱਟਾ ਵੇਚਿਆ, ਲਾਇਆ ਪੰਜਾਬ ਨੂੰ, ਉਹਦੇ ਭਾਈਵਾਲ ਰਹੇ ਬੀਜੇਪੀ ਵਾਲੇ। ਉਹ ਲੋਕਾਂ 'ਚ ਬਹੁਤ ਗੁੱਸਾ ਹੈ। ਤੁਸੀਂ ਇਕੱਲਾ ਰਾਮ ਮੰਦਿਰ ਦੀ ਗੱਲ ਨਾ ਕਰੋ।
ਪਰ ਆਮ ਆਦਮੀ ਪਾਰਟੀ ਦੀ ਪਰਫਾਰਮੈਂਸ ਦੀ ਗੱਲ ਕਰੀਏ,
ਉਹ ਪਤਾ ਹੀ ਨਹੀਂ ਵੀ ਕਿਵੇਂ ਆਈਐਸ ਨੂੰ ਡੀਲ ਕਰਨਾ, ਕਿਵੇਂ ਥੱਲੇ ਐਸਡੀਐਮ ਨੂੰ ਡੀਲ ਕਰਨਾ, ਕਿਵੇਂ ਐਸਐਸਪੀ ਨੂੰ ਕਰਨਾ। ਉਹ ਮਤਲਬ ਕੋਈ ਸੱਟਾ ਚਲਵਾ ਰਿਹਾ ਏ, ਕੋਈ ਲੋਟਰੀ ਚਲਵਾ ਰਿਹਾ ਏ, ਕੋਈ ਰੇਤਾ ਵੇਚ ਰਿਹਾ ਏ, ਕੋਈ ਕੁਛ ਵੇਚ ਰਿਹਾ, ਕੋਈ ਸਬਜ਼ੀਆਂ ਵਾਲਿਆਂ ਤੋਂ ਹੀ ਪੈਸੇ ਉਗਰਾਹੀ ਕਰੀ ਜਾਂਦਾ ਮੰਡੀ ਤੋਂ। ਉਹਨਾਂ ਨੂੰ ਐਂ ਲੱਗਦਾ ਵੀ ਯਾਰ ਇਹ ਕਾਂਗਰਸ ਵਾਲੇ ਜਿਹੜੇ ਆ, ਇਹਦੇ ਕੋਲ ਤਾਂ ਇਹ ਕਾਰ ਆ, ਅਕਾਲੀ ਦਲ ਵਾਲੇ ਇਹ ਕਾਰ ਆ, ਵੀ ਜਲਦੀ ਤੋਂ ਜਲਦੀ ਕਿਵੇਂ ਬਣਾਈਏ। ਉਹ ਹੁਣ ਪੰਜਾਹ ਪੰਜਾਹ ਸਾਲ ਹੋ ਗਏ ਉਹਨਾਂ ਨੂੰ ਕਿ
ਉਹਨਾਂ ਨੇ ਕੁਝ ਆਫਰ ਤੁਹਾਨੂੰ ਦਿੱਤਾ ਕਿ ਕੋਈ ਸੌਫਟ ਕਾਰਨਰ ਹੈ ਆਮ ਆਦਮੀ ਪਾਰਟੀ?
ਤੇ ਮੈਂ ਤਾਂ ਉਹਨਾਂ ਤੋਂ ਵੈਸੇ ਸੀਨੀਅਰ ਆ, ਤਿੰਨ ਵਾਰ ਮੈਂਬਰ ਪਾਰਲੀਮੈਂਟ ਆ ਇਸ ਵਾਰ, ਤੇ ਉਹ ਇੱਕ ਛੋਟੀ ਪਾਰਟੀ ਆ, ਉਹ ਵਿਚਾਰੇ ਕੀ ਆਫਰ ਦੇ ਸਕਦੇ ਆ ਮੈਨੂੰ?
ਕਰਨੇ ਸਰ, ਪਹਿਲੀ ਗੱਲ ਇਹ ਹੈ, ਲੁਧਿਆਣਾ ਵਿੱਚ ਤੁਸੀਂ ਲੜੋਗੇ, ਨਹੀਂ ਲੜੋਗੇ? ਕਿਉਂਕਿ ਗੱਲ ਹੋ ਰਹੀ ਹੈ ਅਲਾਈਅੰਸ ਦੀ, ਆਮ ਆਦਮੀ ਪਾਰਟੀ ਔਰ ਕਾਂਗਰਸ ਦੀ, ਤੇ ਸੀਟਾਂ ਹੁਣ ਵੱਧ ਜਾਣਗੀ। ਤੇ ਤੁਸੀਂ ਤੁਸੀਂ ਪਹਿਲੇ ਤੋਂ ਦੱਸੋ ਕਿ ਲੁਧਿਆਣਾ ਵਿੱਚ ਤੁਸੀਂ ਖੜੇ ਹੋ ਰਹੇ ਹੋ, ਕਾਂਗਰਸ ਪਾਰਟੀ ਦਾ ਚਿਹਰਾ ਹੋ ਤੁਸੀਂ।
ਨਹੀਂ, ਮੈਂ ਨਹੀਂ, ਪਹਿਲਾਂ ਤੁਸੀਂ ਤੁਸੀਂ ਪਹਿਲਾਂ ਅਲਾਇੰਸ ਤੇ ਮੈਂ ਸਪਸ਼ਟ ਕਰਨਾ ਚਾਹੁੰਦਾ, ਬਿਲਕੁਲ ਪੰਜਾਬ ਦੇ ਵਿੱਚ ਇਹ ਕਨਫਿਊਜ਼ਨ ਤੁਹਾਡੇ ਰਾਹੀਂ ਮੈਂ ਕਲੀਅਰ ਕਰਨਾ ਚਾਹੁੰਦਾ, ਨਹੀਂ ਰਹਿਣੀ ਚਾਹੀਦੀ। ਬਿਲਕੁਲ ਅਲਾਇੰਸ ਜਿਹੜਾ ਏ ਉਹ ਠੀਕ ਆ, ਪਾਰਲੀਮੈਂਟ ਸਾਨੂੰ ਆਪੋਜੀਸ਼ਨ ਪਾਰਟੀਆਂ ਨੂੰ ਇਕੱਠੇ ਲੜਾਈ ਇੰਡੀਆ ਅਲਾਇੰਸ ਦੇ ਰਾਹੀਂ ਲੜਨੀ ਪੈਂਦੀ ਹੈ। ਜਿੰਨੀਆਂ ਵੀ ਮੀਟਿੰਗਾਂ ਹੋਈਆਂ ਮੁਕੁਲ ਵਾਸਨਿਕ ਦੇ ਘਰੇ ਹੋਈਆਂ ਏ, ਤੇ ਇਧਰੋਂ ਚਾਹੇ ਸੰਦੀਪ ਪਾਠਕ ਗਏ ਹੋਣ, ਚਾਹੇ ਰਾਘਵ ਚੱਢਾ ਗਏ ਹੋਣ, ਚਾਹੇ ਆਤਿਸ਼ੀ ਜਾਂ ਕੋਈ ਭਰਦਵਾਜ ਸਾਹਿਬ, ਸਿਰਫ ਗੱਲ ਦਿੱਲੀ ਤੇ ਦੇਸ਼ ਦੀ ਹੋਈ ਹੈ। ਪੰਜਾਬ ਕਿਤੇ ਵੀ ਡਿਸਕਸ ਹੀ ਨਹੀਂ ਹੋਇਆ, ਨਾ ਹੋਣਾ ਏ। ਇਹ ਕਲੀਅਰ ਹਾਈ ਕਮਾਂਡ ਨੂੰ ਸਾਡੀ ਪਾਰਟੀ ਨੇ ਸਭ ਨੇ ਦੱਸਤਾ। ਜਿੱਥੇ ਤੱਕ ਤੁਸੀਂ ਮੇਰੀ ਗੱਲ ਕੀਤੀ ਆ, ਮੇਰਾ ਕਿਉਂਕਿ ਹੋਮ ਡਿਸਟ੍ਰਿਕਟ ਇਹ ਆ, ਮੇਰੇ ਗ੍ਰੈਂਡਫਾਦਰ ਦਾ ਇੱਥੋਂ ਹੋਮ ਡਿਸਟ੍ਰਿਕਟ ਉਹ ਬਣੇ ਸਭ ਕੁਝ, ਤੇ ਜੇ ਮੈਂ ਇਹ ਗੱਲ ਕਹੀ ਆ ਵੀ ਮੈਂ ਜੇ ਇਲੈਕਸ਼ਨ ਲੜੂੰਗਾ ਲੁਧਿਆਣਿਓਂ ਲੜੂੰਗਾ, ਉਹ ਤਾਂ ਪਾਰਟੀ ਨੇ ਦੇਣੀ ਆ ਟਿਕਟ। ਨਹੀਂ, ਮੈਂ ਮੈਨੂੰ ਕੋਈ ਕਿਤੋਂ ਵੀ ਹੋਰ ਲੜਨ ਦਾ ਮੇਰੀ ਇੱਛਾ ਨਹੀਂ ਗੀ। ਇਹ ਹੰਡਰਡ ਪਰਸੈਂਟ ਇਹ ਕਲੈਰਿਟੀ ਆ।
ਅਗਰ ਅਲਾਈਅੰਸ ਹੋ ਜਾਂਦੀ ਹੈ ਔਰ ਪਾਰਟੀ ਲੁਧਿਆਣਾ ਦੀ ਸੀਟ ਆਮ ਆਦਮੀ ਪਾਰਟੀ ਨੂੰ ਦਿੰਦੀ ਹੈ, ਫਿਰ ਕੀ ਹੋਏਗਾ?
ਨਹੀਂ, ਦੇਖੋ, ਹਾਈ ਕਮਾਂਡ ਦੇ ਮੂਹਰੇ ਤਾਂ ਨਤਮਸਤਕ ਆ ਸਾਰੇ ਹਾਈ ਕਮਾਂਡ ਦੇ। ਹੁਣ ਜੇ ਮੈਂ ਕਹਾਂ ਵੀ ਤਿੰਨ ਵਾਰ ਮੈਂਬਰ ਪਾਰਲੀਮੈਂਟ ਮੈਨੂੰ ਬਣਾਤਾ, ਜੇ ਉਹ ਮੈਨੂੰ ਕਹਿਣ ਇਹ ਸੀਟ ਅਲਾਈਅੰਸ ਤਾਂ ਛੱਡੋ ਕਿਸੇ ਹੋਰ ਨੂੰ ਵੀ ਦੇਣੀ ਆ, ਮੈਂ ਇਹ ਥੋੜੀ ਕਹੂੰਗਾ ਵੀ, ਕਿਉਂਕਿ ਜਦੋਂ ਮੈਨੂੰ ਟਿਕਟ ਮਿਲੀ ਤਾਂ ਉਦੋਂ ਵੀ ਤਾਂ ਕੋਈ ਕੈਂਡੀਡੇਟ ਹੋਣਾ ਹੀ ਆ ਨਾ ਉਰੇ, ਤੇ ਇਸ ਕਰਕੇ ਅੱਗੇ ਵੀ ਆਉਣਾ ਹੈ ਕਿਸੇ ਨਾ ਕਿਸੇ ਨੇ। ਪਾਰਟੀ ਨੂੰ ਖੈਰ ਇਹੋ ਜਿਹੇ ਕੰਮ ਕਰਨੇ ਵੀ ਚਾਹੀਦੇ ਆ ਵੀ ਭਾਈ ਕਿਤੇ ਨਾ ਕਿਤੇ ਕਦੇ ਆਰਗੇਨਾਈਜੇਸ਼ਨ ਵੀ ਕੰਮ ਲੈਣਾ ਚਾਹੀਦਾ ਹੈ, ਕਦੇ ਇਲੈਕਟ੍ਰੋਨਿਕ ਪੋਲਿਟਿਕਸ ਲਿਆਉਣਾ ਚਾਹੀਦਾ ਹੈ। ਚਲੋ ਉਹ ਜਦੋਂ ਵੀ ਫੈਸਲੇ ਹੋਣਗੇ, ਪਰ ਅਸੀਂ ਲੋਕ ਪਾਰਟੀ ਹਾਈ ਕਮਾਂਡ ਨੂੰ ਸਮਰਪਿਤ ਹਾਂ, ਜੋ ਉਹ ਫੈਸਲਾ ਲੈ ਲੈਣਗੇ। ਇਹ ਨਹੀਂ ਹੈ ਵੀ ਵੀ ਮੇਰੀ ਸੀਟ ਆ ਜੀ, ਇਹ ਆਪ ਇਕੱਲੇ।
ਤੁਸੀਂ ਵਿਨਿੰਗ ਫੇਸ ਰਹੇ ਹੋ। ਇੱਕ ਹੋਰ ਦਾ ਗੱਲ ਦੱਸੋ ਕਿ ਐਂਟੀ ਇਨਕੰਬੈਂਸੀ ਨਹੀਂ ਹੋਏਗੀ ਹੁਣ? ਇਹ ਬੀਜੇਪੀ ਵੀ ਅਰਬਨ ਵੋਟ ਹੈ, ਲੁਧਿਆਣਾ ਦਾ ਹਿੰਦੂ ਵੋਟ ਹੈਗਾ, ਉਹ ਸਭ ਕਰਕੇ ਵੀ ਤੁਹਾਨੂੰ ਲੱਗਦਾ ਹੈ ਕਿ ਕੋਈ ਫਰਕ ਪਏਗਾ?
ਨਹੀਂ ਮੈਨੂੰ ਨਹੀਂ, ਦੇਖੋ ਜੀ, ਦੇਖੋ ਤੁਹਾਡੀ ਪਰਫਾਰਮੈਂਸ ਹੋਣੀ ਚਾਹੀਦੀ ਆ।
ਲੁਧਿਆਣਾ ਇੰਪੋਰਟੈਂਟ ਸੈਂਟਰ ਹੈ। ਹਾਂਜੀ,
ਮੈਨੂੰ ਐਮਪੀ ਦਾ ਕੰਮ ਆ। ਦੇਖੋ ਇਹ ਬਹੁਤ ਵੱਡੀ, ਤੁਸੀਂ ਕੀ ਸੋਚਦੇ ਹੋ ਸਾਡੇ ਕੋਲ ਪੰਜ ਸਾਲ 'ਚ ਜੇ ਕੰਮ ਕਰਾਉਣ ਵਾਲਾ ਤਾਂ ਕੋਈ ਬੰਦਾ ਪੰਜ ਹਜ਼ਾਰ ਆਉਂਦੇ ਆ, ਪੰਜ ਹਜ਼ਾਰ ਬੰਦਾ ਮੈਂ ਆ ਜਾਊਗਾ ਕੋਈ ਤੁਹਾਨੂੰ ਕੰਮ ਲੈ ਕੇ, ਜਿਹਦਾ ਹੋਇਆ ਹੋਊ ਜਾਂ ਨਹੀਂ ਹੋਇਆ ਹੋਊ। ਵੋਟ ਪੈਣੀ ਆ ਇਹਦੇ ਵਿੱਚ ਦਸ ਲੱਖ, ਉਹ ਤਾਂ ਤੁਹਾਡਾ ਕਦੇ ਤੁਹਾਨੂੰ ਸਿਰਫ ਇਹ ਦੇਖਦਾ ਵੀ ਇਹ ਬੰਦਾ, ਇਹਦਾ ਕਰੈਕਟਰ ਕੈਸਾ ਹੈ, ਉਹ ਤੁਹਾਡੇ ਕੋਲ ਮਿਲਦਾ ਥੋੜੀ ਹੈ ਕਦੇ ਤੁਹਾਨੂੰ। ਕਿੱਡਾ ਪੱਚੀ ਲੱਖ ਆਬਾਦੀ ਆ ਸਾਰੇ, ਪੱਚੀ ਤੋਂ ਵੀ ਵੱਧ ਲੁਧਿਆਣੇ ਦੀ, ਤੇ ਉਹ ਤਾਂ ਸਿਰਫ ਤੁਹਾਡੇ ਇਸ ਤੇ ਵੋਟ ਕਰਦਾ ਵੀ ਇਹ ਬੰਦੇ ਦਾ ਕਰੈਕਟਰ ਕੀ ਆ, ਇਹਨੇ ਇਮਾਨਦਾਰੀ ਨਾਲ ਕੰਮ ਕੀਤਾ ਹੈ ਜਾਂ ਇਹ ਆਪਣੀਆਂ ਪ੍ਰਾਪਰਟੀਆਂ ਬਣਾਉਂਦਾ ਰਿਹਾ ਹੈ। ਲੋਕ ਇਹ ਅੱਜ ਕੱਲ੍ਹ ਸੈਕਿੰਡ 'ਚ ਦੇਖਦੇ ਆ ਵੀ ਯਾਰ ਇਹ ਆਪਣੇ ਘਰ ਦੇ ਲਈ ਉਹ ਕੰਮ ਕਰਦਾ ਰਿਹਾ ਜਾਂ ਪਾਰਟੀ ਲਈ ਕੀਤਾ। ਹੁਣ ਮੈਂ ਪਿੰਡਾਂ 'ਚ ਜਾਊਂਗਾ, ਮੈਂ ਤਾਂ ਇਹ ਕਹੂੰਗਾ ਵੀ ਮੈਂ ਇੱਕ ਸਾਲ ਇਕੱਲਾ ਐਮਪੀ ਹਾਂ, ਔਜਲਾ ਸਾਹਿਬ ਤੇ ਦੋ ਅਸੀਂ ਐਮਪੀ ਹਾਂ, ਸਵਾ ਸਾਲ ਅਸੀਂ ਫੁੱਟਪਾਥ ਤੇ ਬੈਠੇ ਰਹੇ ਜਿੰਨਾ ਚਿਰ ਐਜੀਟੇਸ਼ਨ ਚੱਲਿਆ। ਤੇ ਮੇਰੇ ਮੇਰੇ ਭਰਾ, ਮੇਰੇ ਕਿਸਾਨ ਮੇਰੇ ਤੋਂ ਹੋਰ ਕੀ ਚਾਹੁੰਦੇ ਆ ਵੀ ਸਾਡੀ ਲੜਾਈ ਸਭ ਤੋਂ ਵੱਡੀ ਸੀ, ਇਹ ਭਾਈ ਫੁੱਟਪਾਥ ਤੇ ਪਿਆ ਸੀ, ਹੋਰ ਅਸੀਂ ਇਹ ਤੋਂ ਕੀ ਲੈਣਾ। ਜੇ ਸ਼ਹਿਰ ਦੀ ਗੱਲ ਕਰੋ, ਮੈਂ ਸਭ ਤੋਂ ਵੱਧ ਅੱਜ ਵੀ ਚਾਹੇ ਟੈਰਰਿਜ਼ਮ ਹੋਵੇ, ਸ਼ਹਿਰ 'ਚ ਕੀ ਆ, ਸ਼ਹਿਰ 'ਚ ਸਭ ਤੋਂ ਵੱਧ ਸ਼ਹਿਰੀ ਨੂੰ ਅਮਨ ਸ਼ਾਂਤੀ ਚਾਹੀਦੀ ਆ, ਜਿਵੇਂ ਅੰਮ੍ਰਿਤਪਾਲ ਵਰਗਾ।
ਬਟ ਸ਼ਾਂਤੀ ਤੁਹਾਡੇ ਕਾਂਗਰਸ ਵਿੱਚ ਹੈਗੀ ਹੈ, ਇੰਨਾ ਜੋ ਇਨ ਫਾਈਟਿੰਗ ਹੈ ਸਿੱਧੂ ਸਾਹਿਬ ਦੇ ਨਾਲ ਵੀ ਪਾਰਟੀ ਦੀ ਜੀ ਇਕੁਏਸ਼ਨ ਹੈ।
ਦੇਖੋ ਇਸ ਵਾਰ ਮੈਂ ਤੁਹਾਨੂੰ ਕਲੀਅਰ ਕਹਿ ਦਿੰਦਾ, ਇਹ ਬਾਈ ਵਾਲਾ ਕੰਮ ਨਹੀਂ ਹੋਣਾ। ਸਾਰੀ ਪਾਰਟੀ ਨੇ ਹਾਈ ਕਮਾਂਡ ਨੂੰ ਰਿਕੁਐਸਟ ਕੀਤੀ ਆ ਹੱਥ ਜੋੜ ਕੇ ਵੀ ਵਿਦਇਨ ਦਸ ਡੇਜ਼ ਇਹ ਫੈਸਲਾ ਕਰ ਦਿਓ। ਉਹਦੇ ਵਿੱਚ ਸਾਰੇ ਹੀ ਸਾਡੇ ਪੰਜਾਬ ਦੇ ਦੋ ਸੌ ਚੌਂਤੀ ਤੋਂ ਉੱਤੇ ਬਲਾਕ ਪ੍ਰੈਜ਼ੀਡੈਂਟ ਨੇ, ਸਾਡੇ ਕੋਲ ਇੱਕ ਸੌ ਸਤਾਰਾਂ ਜਿਹੜੇ ਸਾਡੇ ਹਲਕੇ ਨੇ ਉਹਨਾਂ ਦੇ ਇੰਚਾਰਜਸ ਤਾਂ ਐਮਐਲਏ, ਸਾਰੇ ਐਮਪੀ ਜਿੱਤੇ ਹਾਰੇ ਤੇਰਾਂ ਦੇ, ਸਾਰੀ ਫਰੰਟਲ ਆਰਗੇਨਾਈਜੇਸ਼ਨ ਸਭ ਨੇ ਕਹਿਤਾ ਆਹ ਫੈਸਲਾ ਇਹ ਤੁਹਾਨੂੰ ਕਰਨਾ ਪਊ। ਬਹੁਤ ਨੁਕਸਾਨ ਅਸੀਂ ਚੌਵੀ ਬਾਈ ਚ ਝੱਲ ਲਿਆ, ਕੰਮ ਬੜੇ ਕੀਤੇ ਲੋਕਾਂ ਦੀ, ਲੋਕ ਖੁਸ਼ ਬੜੇ ਸੀ, ਪਰ ਜਦੋਂ ਕਿਸੇ ਨੇ ਕਹਿਤਾ ਜੀ ਅਸੀਂ ਐਸਸੀ ਨੂੰ ਨਹੀਂ ਪਾਉਣੀ, ਕੋਈ ਕਹਿੰਦਾ ਜੀ ਅਸੀਂ ਪ੍ਰਵਾਸੀ ਨੂੰ ਨਹੀਂ ਪਾਉਣੀ, ਕੋਈ ਕਹਿੰਦਾ ਜੀ ਅਸੀਂ ਹਿੰਦੂ ਨੂੰ ਨਹੀਂ ਕੁਝ ਕਰਨਾ, ਐਸਾ ਕੰਮ ਖਰਾਬ ਕੀਤਾ ਵੀ ਸਾਡਾ ਵਰਕਰ ਤਾਂ ਸਾਡੇ ਲਈ ਵੋਟ ਮੰਗਣ ਜੋਗਾ ਹੀ ਨਹੀਂ ਰਿਹਾ। ਉਹ ਸਥਿਤੀ ਅਸੀਂ ਬਿਲਕੁਲ ਨਹੀਂ ਲਿਆਉਣੀ। ਇਹ ਸਾਰੀ ਯਾਦਵ ਸਾਹਿਬ ਨਵੇਂ ਇੰਚਾਰਜ ਨੇ, ਉਹਨਾਂ ਨੂੰ ਵੀ ਸਾਰਿਆਂ ਨੇ ਕਹਿਤਾ। ਤੇ ਅਸੀਂ ਜਿਹੜੀ ਸਾਡੀ ਪੋਲੀਟੀਕਲ ਅਫੇਅਰ ਕਮੇਟੀ ਸੀ ਇਕੱਤੀ ਇਕੱਤੀ ਲੋਕ, ਰਾਹੁਲ ਗਾਂਧੀ ਤੇ ਖੜਗੇ ਸਾਹਿਬ ਜਿਹੜੇ ਪ੍ਰਧਾਨ ਨੇ, ਉਹਨਾਂ ਨੂੰ ਵੀ ਕੱਲੀ ਕੱਲੀ ਗੱਲ ਜਾ ਕੇ ਅਸੀਂ ਦੱਸੇ ਆਏ ਆ। ਇਹ ਅਸੀਂ ਅਵੇਅਰ ਆ ਇਸ ਗੱਲ ਤੋਂ ਵੀ ਪਿਛਲੇ ਵਾਲੀ ਗਲਤੀ ਅਸੀਂ ਨਹੀਂ ਕਰਨੀ।
ਕਿਸ ਤਰ੍ਹਾਂ ਦੀ ਐਕਸ਼ਨ ਚਾਹੁੰਦੇ ਤੁਸੀਂ?
ਐਕਸ਼ਨ ਹੁਣ ਜੇ ਦੋ ਭਰਾ ਲੜਦੇ ਆ ਤੇ ਇਹ ਇਹ ਫਾਦਰ ਤੇ ਮਦਰ ਨੇ ਸੋਚਣਾ ਨਾ ਵੀ ਇਹ ਘਰ 'ਚ ਰੋਜ਼ ਇੱਕ ਸ਼ਾਮ ਸਵੇਰੇ ਇਕੱਠੇ ਹੋ ਕੇ ਰੋਜ਼ ਇਹ ਲੜਦੇ ਆ ਤੇ ਕੰਮ ਕੋਈ ਕਰਦੇ ਨਹੀਂ, ਜੇ ਜਾਂਦੇ ਆ ਤਾਂ ਸਵੇਰੇ ਮੂਡ ਖਰਾਬ ਹੋ ਜਾਂਦੇ ਆ। ਤੇ ਇਹੋ ਜਿਹੀ ਬਿਆਨਬਾਜ਼ੀ ਜਿਹੜੀ ਹੁੰਦੀ ਆ, ਉਹਨਾਂ ਨੂੰ ਇੱਕ ਨੂੰ ਕਹਿਣ ਭਾਈ ਤੂੰ ਆਪਣਾ ਬੈਠ, ਤੈਨੂੰ ਮੌਕਾ ਬਹੁਤ ਦੇਤਾ, ਤੇਰੀ ਪਰਫਾਰਮੈਂਸ ਜਿਹੜੀ ਜਿਹੋ ਜਿਹੀ ਸੀ ਉਹ ਸਾਨੂੰ ਪਤਾ ਹੈ। ਜੇ ਉਹ ਮੰਨਦਾ ਠੀਕ ਆ, ਨਹੀਂ ਫਿਰ ਪਾਰਟੀ ਦਾ ਜਿਹੜੀ ਸਾਰੇ ਜਿਹੜੀ ਇੱਕ ਇੱਕ ਇੰਡੀਕੇਸ਼ਨ ਆ ਸਾਫ਼ ਪਾਰਟੀ ਦੇ ਰਹੀ ਆ ਵੀ ਇਸ ਵਾਰ ਇਹ ਲੜਾਈ ਝਗੜਾ ਬੰਦ ਕਰੋ, ਇਹ ਇਹ ਹੁਣ ਨਹੀਂ ਚੱਲਣਾ ਵੀ ਤੂੰ ਵੀ ਰਹਿ ਤੂੰ ਵੀ ਰਹਿ, ਤੇ ਕੱਢਣਾ ਹੀ ਪੈਣਾ ਕਿਸੇ ਨੂੰ ਬਾਹਰ, ਜਾਂ ਫਿਰ ਭਾਈ ਸਾਰੀ ਪਾਰਟੀ ਨੂੰ ਕਹੋ ਵੀ ਸਿੱਧੂ ਸਾਹਿਬ ਹੀ ਕਰਨਗੇ ਸਾਰਾ ਕੁਝ, ਜਾਂ ਸਿੱਧੂ ਸਾਹਿਬ ਨੂੰ ਕਹਿਣ ਵੀ ਇਹ ਸਾਰੀ ਪਾਰਟੀ ਕਰੇਗੀ, ਕਿਉਂਕਿ ਹੁਣ ਸਿੱਧੀ ਜਿਹੜੀ ਲਾਈਨ ਆ ਉਹ ਪਾਰਟੀ ਨੂੰ ਬੜੀ ਕਲੈਰਿਟੀ ਹੈ ਇਸ ਗੱਲ 'ਚ।
ਕਿਸੇ ਨੂੰ ਬਾਹਰ ਕੱਢਣ ਪਰ
ਮੈਨੂੰ ਨਹੀਂ ਲੱਗਦਾ ਵੀ ਇਹ ਹੁਣ ਐਦੂੰ ਵੱਧ ਉਹਨਾਂ ਨੂੰ ਕੋਈ ਕਲੈਰਿਟੀ ਕਿਸੇ ਚੀਜ਼ ਦੀ ਹੋਰ ਚਾਹੀਦੀ ਹੋਊਗੀ। ਇਹ ਫੈਸਲਾ ਤੁਹਾਡੇ ਮੂਹਰੇ ਆ। ਇਹ ਗੱਲ ਕੀਤੀ ਨੂੰ ਮੈਨੂੰ ਲੱਗਦਾ ਦੋ ਤਿੰਨ ਦਿਨ ਹੋਏ ਆ ਤੇ ਸਾਰਿਆਂ ਨੇ ਵਿਦਇਨ ਦਸ ਪੰਦਰਾਂ ਡੇਜ਼ ਇਹ ਫੈਸਲਾ ਕਰਨ ਨੂੰ ਕਿਹਾ ਹੈ ਤੇ ਮੈਨੂੰ ਲੱਗਦਾ ਇਸ ਮਹੀਨੇ ਦੇ ਅੰਦਰ ਅੰਦਰ ਇਹ ਫੈਸਲਾ ਹੋ ਜਾਏਗਾ।
ਦੇਵਿੰਦਰ ਯਾਦਵ ਵੀ ਆਏ ਸੀ ਚੰਡੀਗੜ੍ਹ ਵਿੱਚ, ਮੀਟਿੰਗ ਵੀ ਹੋਈ ਸੀ, ਕਾਫੀ ਲੀਡਰਸ ਆਏ, ਕਾਫੀ ਲੀਡਰ ਨਦਾਰਤ ਵੀ ਸੀ, ਤੁਸੀਂ ਵੀ ਨਹੀਂ ਦਿਖੇ, ਕੀ ਕਾਰਨ ਸੀਗਾ?
ਨਹੀਂ, ਇਹ 'ਚ ਕੋਈ ਸ਼ੱਕ ਨਹੀਂ ਬਈ ਉਹਨਾਂ ਨੇ ਬੜੇ ਲੰਬਾ ਚਿਰ ਤਿੰਨ ਦਿਨ ਉਹਨਾਂ ਨੇ ਮੀਟਿੰਗ ਕੀਤੀ ਜੀ, ਸਭ ਨੂੰ ਸਭ ਨੂੰ ਮਿਲੇ। ਅਸੀਂ ਵਰਕਿੰਗ ਪ੍ਰੈਜ਼ੀਡੈਂਟ ਨੇ ਜਿਹੜੇ ਭਾਰਤ ਭੂਸ਼ਣ ਆਸ਼ੂ ਜੀ, ਉਹ ਲੁਧਿਆਣੇ ਤੋਂ ਆ, ਅਸੀਂ ਉਹ ਦਿਨ ਜਿਹੜੇ ਆ ਉਹ ਉਹਨਾਂ ਨੂੰ ਦੱਸਤਾ ਸੀ ਵੀ ਸਾਡੇ ਪ੍ਰੋਗਰਾਮ ਰੱਖੇ ਆ, ਪਰ ਅਸੀਂ ਦਿੱਲੀ 'ਚ ਉਹਨਾਂ ਨੂੰ ਜ਼ਰੂਰ ਮਿਲੇ ਆਏ ਸੀ। ਇਹ ਮੀਟਿੰਗ ਸਿਰਫ ਦੋ ਗੱਲਾਂ ਤੇ ਹੋਈ ਆ। ਇੱਕ ਗੱਲ ਮੇਨ ਸੀ ਵੀ ਅਲਾਇੰਸ ਦਾ ਇੱਕ ਸ਼ੰਕਾ ਸੀ, ਉਹ ਸਭ ਨੇ ਕਿਹਾ ਵੀ ਨਹੀਂ ਕਰਨਾ। ਦੂਜਾ ਪਾਰਟੀ ਦੇ ਵਿੱਚ ਸਭ ਤੋਂ ਜ਼ਰੂਰੀ ਆ ਜਿਹੜਾ ਇਨਡਿਸਪਲਿਨ ਆ ਜਿਹੜਾ, ਉਹਨੂੰ ਖਤਮ ਕਰਨਾ। ਦੋ ਗੱਲਾਂ ਸੀ। ਉਹ ਜਿਹੜਾ ਨਹੀਂ ਗਿਆ ਮੀਟਿੰਗ 'ਚ, ਉਹਨਾਂ ਨੂੰ ਉਹਨਾਂ ਨੇ ਸਾਰੀਆਂ ਗੱਲਾਂ ਉਹਨਾਂ ਤੋਂ ਪੁੱਛ ਕੇ ਕੱਲੇ ਕੱਲੇ ਬੰਦੇ ਦਾ ਤਿਆਰ ਕਰਕੇ ਹਾਈ ਕਮਾਂਡ ਨੂੰ ਰਿਪੋਰਟ ਦੇ ਦਿੱਤੀ।
ਤੇ ਇਨਡਿਸਪਲਿਨ ਦੀ ਤੁਸੀਂ ਗੱਲ ਕਰ ਰਹੇ ਹੋ, ਤਾਂ ਇਨਡਿਸਪਲਿਨ ਵਾਕਈ ਹੈਗੀ ਹੈ ਔਰ ਕਿਸ ਤਰ੍ਹਾਂ ਦੀ ਹੈਗੀ ਹੈ? ਇੱਕ ਤਾਂ ਸਿੱਧੂ ਸਾਹਿਬ ਦੀ ਤੁਸੀਂ ਗੱਲ ਕਰ ਰਹੇ ਹੋ, ਹੋਰ ਵੀ ਇਸ ਤਰ੍ਹਾਂ ਦੇ ਮਸਲੇ ਨੇ ਕਿ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਅਸੀਂ ਦੋ ਹਜ਼ਾਰ ਬਾਈ ਵਿੱਚ ਵੀ ਦੇਖੀ ਸੀ ਔਰ ਬਾਅਦ ਵਿੱਚ ਵੀ, ਕਿ ਕਾਂਗਰਸ ਦੀ ਇਨਫਾਈਟਿੰਗ ਪਬਲਿਕ ਇਨਫਾਈਟਿੰਗ ਹੁੰਦੀ ਹੈ।
ਨਹੀਂ, ਇਹ ਸਬਕ ਅਸੀਂ ਬਹੁਤ ਚੰਗੀ ਤਰ੍ਹਾਂ ਸਿੱਖ ਲਿਆ, ਉਹਦੇ ਵਿੱਚ ਅਸੀਂ ਵੀ ਸ਼ਾਮਲ ਹਾਂ, ਸਾਰੇ ਲੀਡਰ ਸ਼ਾਮਲ ਨੇ ਬਈ ਭਾਈ ਜੋ ਕੁਝ ਕਰਨਾ, ਜੇ ਸਾਨੂੰ ਪਾਰਟੀ ਆਪਣੀ ਆਪਣੀ ਗੱਲ ਕਰਨ ਦਾ ਮੌਕਾ ਦਿੰਦੀ ਹੈ, ਇਹ ਮਤਲਬ ਥੋੜ੍ਹੀ ਆ ਮੀਡੀਆ ਤੇ ਕਰਨੀ ਹੈ। ਮੈਂ ਤਾਂ ਹੀ ਇਹ ਗੱਲ ਕਹਿ ਰਿਹਾ ਵੀ ਹੁਣ ਪਾਰਟੀ ਹਾਈ ਕਮਾਂਡ ਨੂੰ ਸਾਰਿਆਂ ਨੇ ਆਪਣੀ ਗੱਲ ਸਮਝਾਤੀ ਹੈ, ਕਹਿਤੀ ਆ। ਕਿਸੇ ਪਲੇਟਫਾਰਮ ਤੇ ਕੋਈ, ਚਾਹੇ ਰਾਜਾ ਵੜਿੰਗ ਸਾਹਿਬ ਨੇ ਵਾਰ-ਵਾਰ ਪੁੱਛਿਆ ਏ, ਉਹਨਾਂ ਨੇ ਕਦੇ ਇਹ ਗੱਲ ਨਹੀਂ ਕੀਤੀ, ਸਿੱਧੂ ਸਾਹਿਬ ਦੇ ਕੋਈ ਸ਼ਬਦ ਉਹਨਾਂ ਨੇ ਉਲਟ ਨਹੀਂ ਬੋਲਿਆ, ਨਾ ਬਾਜਵਾ ਸਾਹਿਬ ਨੇ ਕੋਈ ਸ਼ਬਦ ਬੋਲਿਆ, ਨਾ ਕਿਸੇ ਦੇ। ਬਹੁਤ ਜਿਹੜਾ ਹੈ ਉਹ ਵਰਕਰ ਵੀ ਸਾਡਾ ਅੱਕ ਚੁੱਕਿਆ ਇਹ ਚੀਜ਼ ਦੇਖ ਦੇਖ ਕੇ। ਉਹਨੇ ਵੀ ਆਪਣੇ ਲੀਡਰਾਂ ਨੂੰ ਕਿਹਾ ਭਾਈ ਵੀ ਤੁਸੀਂ ਆਪਣੇ ਆਪ 'ਚ ਇਹ ਲੜਨਾ ਬੰਦ ਕਰੋ ਤੇ ਇੱਕ ਹੋਵੋਗੇ, ਸਾਨੂੰ ਕੋਈ ਸ਼ਕਤੀ ਹੈ ਜਿਹੜੀ ਉਹ ਹਰਾ ਨਹੀਂ ਸਕਦੀ। ਤੁਸੀਂ ਬੜਾ ਬਦਲਾਅ ਹੈ ਜਿਹੜਾ ਇਸ ਚੌਵੀ ਦੀ ਇਲੈਕਸ਼ਨ 'ਚ ਤੁਸੀਂ ਦੇਖੋਗੇ।
ਅਲਾਇੰਸ ਦੀ ਗੱਲ ਕਿਉਂ ਨਹੀਂ ਹੋ ਸਕਦੀ? ਆਮ ਆਦਮੀ ਪਾਰਟੀ ਔਰ ਪੰਜਾਬ ਕਾਂਗਰਸ ਵਿੱਚ ਇਸ ਤਰ੍ਹਾਂ ਕੀ ਗੱਲ ਹੈ? ਇੱਕ ਤਾਂ ਹੈ ਕਿ ਐਕਸ਼ਨ ਹੋ ਰਿਹਾ ਹੈ, ਚਾਹੇ ਵਿਜੀਲੈਂਸ ਹੈ, ਚਾਹੇ ਬਾਕੀ।
ਨਹੀਂ ਦੇਖੋ ਦੇਖੋ ਦੋ ਗੱਲਾਂ ਹੈ।
ਹਾਂ,
ਇੱਕ ਤਾਂ ਤੁਸੀਂ ਜਿਹੜੀ ਕਹਿ ਰਹੇ ਹੋ ਲੀਡਰਾਂ ਦੀ ਫੜਾ ਫੜਾਈ, ਐਮ ਐਲ ਏ, ਐਮ ਪੀ, ਮੰਤਰੀ ਜੋ ਮਰਜ਼ੀ ਜਿਹਨੂੰ ਮਰਜ਼ੀ ਫੜ ਲੇ, ਸਾਨੂੰ ਕੋਈ ਇਤਰਾਜ਼ ਨਹੀਂ, ਇਸੇ ਕੰਮ ਲਈ ਹੁੰਦੇ ਆ ਲੀਡਰ, ਉਹਨਾਂ ਨਾਲ ਦੂਜੀ ਪਾਰਟੀ ਨੇ ਕਰਨਾ ਹੁੰਦਾ। ਪਰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਥੱਲੜੇ ਗਰਾਸ ਰੂਟ ਤੇ ਸਾਡਾ ਜਿਹੜਾ ਵਰਕਰ ਸੀ, ਸਾਡੇ ਸਰਪੰਚ ਸੀ, ਪੰਚ ਸੀ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਉਹਨਾਂ ਨੂੰ ਡਰਾਇਆ ਧਮਕਾਇਆ ਵੀ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰੋ ਜਾਂ ਕਾਂਗਰਸ ਪਾਰਟੀ ਦਾ ਕੰਮ ਬੰਦ ਕਰੋ, ਅਸੀਂ ਤੁਹਾਡੇ ਤੇ ਆਹ ਕੇਸ ਬਣਾਵਾਂਗੇ ਤੁਹਾਡੇ ਤੇ। ਕਿਉਂਕਿ ਸਰਪੰਚ ਰਹੇ ਆ, ਸਾਰਿਆਂ ਨੇ ਆਪਣੇ ਪਿੰਡਾਂ ਤੇ ਕਰੋੜਾਂ ਰੁਪਈਆ ਲਾਇਆ, ਕਿਸੇ ਗੱਲ ਨੂੰ ਵੀ ਕੱਢ ਲੈਂਦੇ ਆ ਜੀ ਆ ਤੁਸੀਂ ਜਾਣ ਬੁੱਝ ਕੇ ਫਸਾਉਣ ਲਈ। ਇਸ ਕਰਕੇ ਅਸੀਂ ਆਪਣੇ ਵਰਕਰ ਨੂੰ ਕਮਜ਼ੋਰ ਨਹੀਂ ਹੋਣ ਦੇਣਾ। ਇਸ ਕਰਕੇ ਲੀਡਰਾਂ ਦੀ ਫੜਾ ਫੜਾਈ ਦਾ ਸਾਨੂੰ ਕੋਈ ਨਹੀਂ ਕਰੀ ਜਾਂਦੇ, ਪਰ ਜਿਹੜਾ ਵਰਕਰ ਥੱਲੇ ਆ, ਜੇ ਜਿਹੜੀ ਸਾਡੀ ਫੌਜ ਆ, ਜੇ ਸਾਨੂੰ ਉਹਤੇ ਹੀ ਉਹਦੇ ਉੱਤੇ ਹੀ ਉਹਨੂੰ ਤੰਗ ਪਰੇਸ਼ਾਨ ਕਰਨਾ, ਤੇ ਫਿਰ ਜੀ ਉਹ ਸਾਤੋਂ ਉਹਨਾਂ ਨੇ ਕੀ ਲੈਣਾ? ਅਸੀਂ ਤਾਂ ਸਿੱਧਾ ਇੱਕ ਦੂਜੇ ਨਾਲ ਟੁੱਟ ਜਾਂਗੇ। ਸਾਡੀ ਆਰਮੀ ਤਾਂ ਉਹੀ ਆ ਨਾ ਜਿਹਨੂੰ।
ਪਰ ਹੁਣ ਇਸ ਵਾਰ ਜੀ ਜੋ ਲੜਾਈ ਹੈ ਕਾਂਗਰਸ ਪਾਰਟੀ ਦੀ, ਉਹਦੇ ਵਿੱਚ ਤੁਸੀਂ ਸੁਨੀਲ ਜਾਖੜ ਹੈ, ਉਹ ਵੀ ਕਾਂਗਰਸ ਤੋਂ ਗਏ ਨੇ, ਕੈਪਟਨ ਅਮਰਿੰਦਰ ਸਿੰਘ ਉਹ ਵੀ ਕਾਂਗਰਸ ਤੋਂ ਗਏ ਨੇ, ਤੇ ਇਸ ਕਰਕੇ ਕਿੰਨੀ ਚੈਲੰਜਿੰਗ ਹੈ ਇਹ ਲੜਾਈ?
ਨਹੀਂ, ਕੈਪਟਨ ਸਾਹਿਬ ਤਾਂ ਚਲੋ ਬੜੇ ਸਤਿਕਾਰਯੋਗ ਨੇ, ਉਹ ਤਾਂ ਕੋਈ ਐਕਟੀਵਿਟੀ ਉਹਨਾਂ ਦੀ ਤਾਂ ਹੈ ਨਹੀਂ ਗੀ, ਉਹ ਤਾਂ ਘਰੇ ਬੈਠੇ ਆ। ਜਾਖੜ ਸਾਹਿਬ ਬਹੁਤ ਹੀ ਸਾਡੇ ਕਾਬਲ ਲੀਡਰ ਨੇ, ਸਭ ਕੁਛ ਆ, ਪਰ ਬੀਜੇਪੀ ਦਾ ਪੰਜਾਬ ਦੇ ਵਿੱਚ ਕੋਈ ਵੀ ਜਿਹੜਾ ਉਹ ਭਵਿੱਖ ਹੈ ਨਹੀਂ। ਇੱਕ ਗੱਲ ਨੂੰ ਸਮਝੋ, ਐਡਾ ਵੱਡਾ ਇੱਕ ਤਾਂ ਦੋ ਗੱਲਾਂ ਹੋਈਆਂ, ਇੱਕ ਤਾਂ ਉਹ ਸਭ ਤੋਂ ਮਾੜੀ ਪਾਰਟੀ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਜਿਹਨੇ ਚਿੱਟਾ ਵੇਚਿਆ, ਲਾਇਆ ਪੰਜਾਬ ਨੂੰ, ਉਹਦੇ ਭਾਈਵਾਲ ਰਹੇ ਬੀਜੇਪੀ ਵਾਲੇ, ਉਹ ਲੋਕਾਂ 'ਚ ਬਹੁਤ ਗੁੱਸਾ ਹੈ।
ਤੁਸੀਂ ਇਕੱਲਾ ਰਾਮ ਮੰਦਿਰ ਦੀ ਗੱਲ ਨਾ ਕਰੋ, ਰਾਮ ਮੰਦਿਰ ਰਾਮ ਜੀ ਤਾਂ ਸਭ ਦੇ ਆ, ਵੀ ਉਹਦੇ ਨਾਲ ਸਭ ਕੁਝ ਧੋਤਾ ਜਾਊਗਾ। ਦੂਜੀ ਗੱਲ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਦੇਖੋ ਨਾ, ਰਾਮ ਜੀ ਸਾਰੇ ਗੁਰੂ ਗ੍ਰੰਥ ਸਾਹਿਬ, ਰੱਬ ਤਾਂ ਇੱਕ ਆ ਨਾ, ਤੇ ਗੁਰੂ ਗ੍ਰੰਥ ਸਾਹਿਬ ਦੀ ਜਿਨ੍ਹਾਂ ਨੇ ਬੇਅਦਬੀ ਕੀਤੀ ਉਹਨਾਂ ਨਾਲ ਬੀਜੇਪੀ ਸੀਗੀ। ਤੀਜਾ ਸਭ ਤੋਂ ਇਹ ਦੋ ਗੱਲਾਂ ਤੋਂ ਬਾਅਦ ਜਿਹੜਾ ਕਿਸਾਨ ਐਜੀਟੇਸ਼ਨ ਹੋਇਆ, ਉਹ ਬਹੁਤ ਵੱਡੀ ਨਫ਼ਰਤ ਆ ਬੀਜੇਪੀ ਦੇ ਖਿਲਾਫ ਜਿਹੜੀ ਲੋਕਾਂ 'ਚ ਭਰੀ ਆ। ਤੇ ਕਿਸਾਨ ਤੇ ਸ਼ਹਿਰੀ ਉਹ ਇੱਕ ਨੇ, ਉਹ ਜੁੜੇ ਹੋਏ ਨੇ। ਉਹਨਾਂ ਦਾ ਜੇ ਉਹ ਕਿਸਾਨ ਕੁਝ ਬੀਜਦਾ ਤੇ ਉਹ ਸ਼ਹਿਰ ਚ ਆ ਕੇ ਲਾਲੇ ਦੇ ਵੇਚਦਾ, ਜੇ ਕਿਸੇ ਉਹਦੇ ਘਰੇ ਵਿਆਹ ਸ਼ਾਦੀ ਆ ਤਾਂ ਉਹ ਆ ਕੇ ਕੱਪੜੇ ਜਿਹੜੇ ਜਾਂ ਜੋ ਵੀ ਖਰੀਦਣਾ ਉਹ ਆ ਕੇ ਦੁਕਾਨਾਂ ਤੋਂ ਸ਼ਹਿਰ ਤੋਂ ਖਰੀਦਣਾ ਨਾ। ਇਸ ਕਰਕੇ ਉਹਨਾਂ ਦੀ ਬਹੁਤ ਬੌਂਡਿੰਗ ਆ, ਉਹ ਟੁੱਟ ਨਹੀਂ ਸਕਦੀ। ਹੁਣ ਕਰਤਾਰਪੁਰ ਸਿੰਘ ਲਾਂਘਾ ਵੀ ਖੁੱਲਿਆ ਸੀ, ਜਿਵੇਂ ਅੱਜ ਰਾਮ ਜੀ ਮੰਦਿਰ ਦੀ ਗੱਲ ਹੋ ਰਹੀ ਆ, ਉਹ ਹਿੰਦੂ ਸਿੱਖਾਂ ਨੇ ਸਾਹਮਣੇ ਇਕੱਠੀ ਮਨਾਈ, ਪਾਰਟੀ ਤੋਂ ਉੱਤੇ ਉੱਠ ਕੇ ਮਨਾਈ। ਉੱਥੇ ਮੋਦੀ ਜੀ ਵੀ ਆਏ, ਉੱਥੇ ਮਨਮੋਹਨ ਸਿੰਘ ਜੀ ਵੀ ਆਏ ਸੀ, ਇੱਧਰੋਂ ਕੈਪਟਨ ਅਮਰਿੰਦਰ ਸਿੰਘ ਜੀ ਵੀ ਸੀਗੇ। ਇਸ ਕਰਕੇ ਇਹ ਧਰਮ ਆਪਣੀ ਜਗ੍ਹਾ, ਧਰਮ ਤਾਂ ਬਹੁਤ ਵੱਡਾ ਏ, ਪਰ ਜੇ ਤੁਸੀਂ ਕਹੋ ਪੰਜਾਬ ਵਰਗੇ ਚ ਤੁਸੀਂ ਇਹ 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 ਇਸ ਗੱਲ ਨਾਲ ਫਰਕ ਠੀਕ ਆ। ਅਸੀਂ ਤਾਂ ਸ਼ਾਇਦ, ਮੈਂ ਇਹ ਗੱਲ ਕਹਿੰਦਾ ਨਹੀਂ, ਸ਼ਾਇਦ ਅਸੀਂ ਕਿਸੇ ਬੀਜੇਪੀ ਵਾਲੇ ਨਾਲੋਂ ਵੱਧ ਵੀ ਸਾਡੇ ਮਨ 'ਚ ਸ਼ਰਧਾ ਹੋ ਸਕਦੀ, ਘੱਟ ਕਿਵੇਂ ਹੋ ਸਕਦੀ ਹੈ ਸਾਡੇ ਮਨ 'ਚ ਰਾਮ ਜੀ ਲਈ। ਪਰ ਉਰੇ ਲੋਕ, ਪੰਜਾਬ ਇਹ ਬਾਰਡਰ ਸਟੇਟ ਆ, ਉਰੇ ਬੜਾ ਰਲ ਮਿਲ ਕੇ ਰਹਿੰਦੇ ਆ। ਬਾਰਡਰ ਤੇ ਪਤਾ ਨਹੀਂ ਕਦ ਭੀੜ ਪੈ ਜਾਂਦੀ ਆ। ਉਰੇ ਕਿਸੇ ਦੇ ਉਰੇ ਧਰਮ ਦੇ ਨਾਂ ਤੇ ਵੋਟ ਨਹੀਂ ਪੈ ਸਕਦੀ, ਮੈਂ ਤੁਹਾਨੂੰ ਇੰਨਾ ਕਹਿ ਸਕਦਾ।
ਹਾਲ ਹੀ ਵਿੱਚ ਤੁਸੀਂ ਬਲਵੰਤ ਸਿੰਘ ਰਜਵਾਨਾ ਵਿੱਚ ਐਸਜੀਪੀਸੀ ਔਰ ਅਕਾਲੀ ਦਲ ਦਾ ਬਿਆਨ ਵੀ ਪਾਰਲੀਮੈਂਟ ਵਿੱਚ ਵੀ ਉਹ ਮੁੱਦਾ ਉੱਠਿਆ ਸੀ, ਕਿਸ ਤਰ੍ਹਾਂ ਦੇਖਦੇ ਹੋ?
ਉਹ ਤਾਂ ਮੈਂ ਬਹੁਤ ਧੰਨਵਾਦੀ ਹਾਂ ਅਮਿਤ ਸ਼ਾਹ ਜੀ ਦਾ ਜੀ। ਉਹਨਾਂ ਨੇ ਦੇਸ਼ ਦੇ ਗ੍ਰਹਿ ਮੰਤਰੀ ਹੋ ਕੇ ਉਹਨਾਂ ਨੇ ਬੜਾ ਸਖਤੀ ਨਾਲ ਕਾਨੂੰਨ ਬਣਾਇਆ। ਇਹ ਐਵੇਂ ਚੱਕ ਕੇ ਅਕਾਲੀ ਦਲ ਵਾਲੇ ਦੇਖੋ ਨਾ, ਇਹਨਾਂ ਨੇ ਤਾਂ ਕਦੇ ਚੀਚੀ ਦੇ ਇਹਨਾਂ ਦੇ ਖੂਨ ਨਹੀਂ ਲੱਗਿਆ। ਭਾਈ ਅਸੀਂ ਸਰਦਾਰ ਬੇਅੰਤ ਸਿੰਘ ਜੀ, ਮੈਨੂੰ ਅੱਜ ਵੀ ਯਾਦ ਆ, ਮੈਂ ਉੱਨੀ ਸਾਲ ਦਾ ਸੀ, ਮੇਰੇ ਮੂਹਰੇ ਸੈਕਟਰੀਏਟ 'ਚ ਬੰਬ ਬਲਾਸਟ ਹੋਇਆ ਤੇ ਇੱਕ ਚੇਅਰ ਤੇ ਚੀਫ ਮਿਨਿਸਟਰ, ਇੱਕ ਦੇਖੋ ਕੋਈ ਵੀ ਐਸਾ ਹੈ ਹੀ ਨਹੀਂ ਸਾਡੇ ਮੂਹਰੇ ਜਿਹੜਾ ਇੱਕ ਚੇਅਰ ਤੇ ਗਵਰਨਮੈਂਟ ਦਾ ਚੇਅਰ ਤੇ ਚੀਫ ਮਿਨਿਸਟਰ ਬੈਠਾ ਅਸੈਸੀਨੇਸ਼ਨ ਹੋ ਗਿਆ ਹੋਵੇ, ਤੇ ਇਹ ਉਹਨੂੰ ਛਡਾਉਣ ਦੀਆਂ ਗੱਲਾਂ ਕਰਦੇ ਨੇ। ਤੇ ਇਸ ਕਰਕੇ ਇਹਨਾਂ ਕੋਲ ਕੋਈ ਮੁੱਦਾ ਨਹੀਂ ਰਿਹਾ, ਇਹਨਾਂ ਕੋਲ ਕੋਈ ਗੱਲ ਨਹੀਂ ਰਹੀ, ਤਾਂ ਇਹ ਰਾਜੋਆਣੇ ਦਾ ਇਸ ਕਰਕੇ ਉਹ ਕੋਈ ਇਸ਼ੂ ਹੈ ਨਹੀਂਗਾ। ਜਿੰਨਾ ਇਹ ਰਾਜੋਆਣੇ ਦੀ ਗੱਲ ਕਰਦੇ ਜਾਣਗੇ, ਇਹ ਓਨਾ ਹੀ ਇਹਨਾਂ ਦੀ ਪਾਰਟੀ ਥੱਲੇ ਜਾਂਦੀ ਰਹੂਗੀ, ਕਿਉਂਕਿ ਉਰੇ ਰੋਜ਼ ਅੱਜ ਵੀ, ਕੱਲ ਵੀ ਇੱਕ ਸਰਪੰਚ ਮਾਰਿਆ ਹੈ, ਦੋ ਦਿਨ ਪਹਿਲਾਂ ਵੀ ਸਰਪੰਚ ਮਾਰਿਆ ਹੈ, ਚਾਰ ਦਿਨ ਪਹਿਲਾਂ ਉਰੇ ਬਹੁਤ ਵੱਡੀ ਲੁੱਟ ਹੋਈ ਆ। ਤੇ ਲੋਕ ਉਰੇ ਜਾਣਦੇ ਆ, ਨਫ਼ਰਤ ਕਰਦੇ ਆ ਇਹੋ ਜਿਹੇ ਬੰਦਿਆਂ ਤੋਂ। ਤੇ ਦੁਨੀਆ ਇੰਡੀਆ ਦੀ ਸਭ ਤੋਂ ਵੱਡੀ, ਇਹ ਕਹਿੰਦੇ ਆ ਵੀ ਜੀ ਉਹਨਾਂ ਨੇ ਅਠਾਈ ਅਠਾਈ ਸਾਲ ਤੀਹ ਤੀਹ ਸਾਲ ਕੱਟ ਲਏ। ਇਹਨਾਂ ਨੂੰ ਇਹ ਕਿਉਂ ਭੁੱਲ ਜਾਂਦੇ ਆ ਵੀ ਉਹ ਵਿੱਚ ਸਭ ਤੋਂ ਵੱਡੀ ਜਿਹੜੀ ਦੇਸ਼ ਦੀ ਟਨਲ ਬੁੜੈਲ ਜੇਲ੍ਹ, ਤੁਸੀਂ ਉਹ ਪੜ੍ਹਿਓ ਸਟੋਰੀ ਵੀ ਕਿਸ ਤਰੀਕੇ ਨਾਲ ਸੌ ਮੀਟਰ ਦੀ ਉਹ ਟਨਲ ਬਣਾ ਕੇ ਚਲੇ ਗਏ ਸੀ। ਜੇ ਉਹ ਬਾਹਰ ਆ ਕੇ ਕਿਸੇ ਦੇ ਬੱਚਿਆਂ ਨੂੰ ਫੇਰ ਬੰਬ ਨਾਲ ਉਹਨਾਂ ਨੇ ਉਡਾਤਾ, ਸਾਡਾ ਤਾਂ ਹੋ ਗਿਆ ਜੋ ਹੋਣਾ ਸੀ। ਜੇ ਪਰ ਕਿਸੇ ਦੇ ਬੱਚਿਆਂ ਨੂੰ ਕੱਲ ਨੂੰ ਫੇਰ ਉਹਨਾਂ ਨੇ ਕਿਸੇ ਮਾਲ 'ਚ ਬੰਬ ਰੱਖਤਾ, ਕਿਸੇ ਥੀਏਟਰ 'ਚ ਬੰਬ ਰੱਖਤਾ, ਕਿਉਂਕਿ ਉਹ ਤਾਂ ਕਹਿੰਦੇ ਆ ਵੀ ਸਾਨੂੰ ਕੋਈ ਪਛਤਾਵਾ ਨਹੀਂ।
ਫਿਰ ਦੋਸ਼ੀ ਕੌਣ ਹੋਊਗਾ? ਅਸੀਂ ਗੁਨਾਹਗਾਰ ਮੰਨੇ ਜਾਵਾਂਗੇ ਨਾ ਜੇ ਅਸੀਂ ਕਹਿ ਦਈਏ।
ਹੁਣ ਇੱਕ ਥ੍ਰੈਟ ਵੀ ਆਇਆ ਹੈ ਗੁਰਪਤਵੰਤ ਸਿੰਘ ਪੰਨੂ ਦਾ, ਉਹ ਭਗਵੰਤ ਮਾਨ ਨੂੰ ਥ੍ਰੈਟ ਗਿਆ।
ਉਹਦਾ ਰੋਜ਼ ਆਉਂਦਾ ਰਹਿੰਦਾ, ਉਹ ਛੱਡੋ ਪੰਨੂ ਇੱਕ, ਉਹਨੂੰ ਅਸੀਂ ਕੀ ਸਮਝਦੇ ਹਾਂ, ਪੰਨੂ ਪੰਨੂ ਵਰਗੇ, ਉਹ ਤਾਂ ਐਵੇਂ ਇੱਕ ਫਰਾਡ ਜਿਹਾ ਬੰਦਾ ਏ ਤੇ ਇਸ ਕਰਕੇ ਉਹ ਇਹਨਾਂ ਤੇ ਪਾਉਂਦਾ ਰਹਿੰਦਾ ਏ, ਧਮਕੀਆਂ ਦਿੰਦਾ ਰਹਿੰਦਾ। ਉਹ 'ਚ ਹਿੰਮਤ ਆ, ਉਹਨੂੰ ਉਹਨੂੰ ਇੱਥੇ ਆਉਣਾ ਚਾਹੀਦਾ, ਦੇਖੀਏ ਉਹਦੇ ਨਾਲ ਕਰੀਏ ਦੋ ਦੋ ਹੱਥ। ਉਹ ਤਾਂ ਉੱਥੇ ਬੈਠਾ, ਮੈਂ ਹੁਣ ਸ਼ਬਦ ਨਹੀਂ ਇਹ ਤੁਹਾਡੇ ਮੂਹਰੇ ਬੋਲ ਸਕਦਾ, ਉਹ ਤਾਂ ਫਰਾਡ ਬੰਦਾ ਏ, ਏਜੰਸੀਆਂ ਦਾ ਬੰਦਾ ਏ। ਉਹਨੂੰ ਇੱਕ ਵੀਡੀਓ ਦਾ ਇੱਕ ਲੱਖ ਡਾਲਰ ਅੱਜ ਮਿਲ ਗਿਆ ਹੁਣ। ਇਹ ਇਹ ਉਹਦਾ ਕੰਮ ਆ। ਇਸ ਕਰਕੇ ਉਹਦਾ ਜੇ ਭਾਈ ਕਿਸੇ ਨੇ ਖਾਲਿਸਤਾਨ ਲੈਣਾ ਤਾਂ ਪੰਜਾਬ ਆਵੇ, ਉਰੇ ਆ ਕੇ ਲਵੇ। ਉੱਥੇ ਇਹਨਾਂ ਦੇ ਬੱਚੇ ਸਭ ਤੋਂ ਵਧੀਆ ਸਕੂਲਾਂ 'ਚ, ਸਭ ਤੋਂ ਵਧੀਆ ਯੂਨੀਵਰਸਿਟੀਆਂ 'ਚ ਪੜ੍ਹਦੇ ਆ, ਲਿਮੋਜ਼ਿਨ ਇਹਨਾਂ ਦੀਆਂ ਇਹ ਇਹ ਗੱਡੀਆਂ 'ਚ ਉੱਥੇ ਟਰੈਵਲ ਕਰਦੇ ਆ ਤੇ ਇਹ ਗੱਲਾਂ ਖਾਲਿਸਤਾਨ ਦੀਆਂ ਕਰਦੇ। ਉਰੇ ਬੱਚਿਆਂ ਨੂੰ ਸੌ ਡਾਲਰ ਭੇਜ ਕੇ, ਮੋਬਾਈਲ ਭੇਜ ਕੇ ਉਹਨਾਂ ਤੋਂ ਕਿਤੇ ਖਾਲਿਸਤਾਨ ਲਿਖਾ ਦਿੰਦੇ ਆ, ਕਿਤੇ ਅੰਮ੍ਰਿਤਪਾਲ ਵਰਗੇ ਨੂੰ ਭੇਜ ਕੇ ਉਰੇ ਦੁਬਾਰਾ ਮਾਹੌਲ ਖਰਾਬ ਕਰਦੇ ਆ। ਉਹਦੇ ਲਈ ਅਸੀਂ ਬੈਠੇ ਆ ਬਿਲਕੁਲ ਇਹਦੀ ਗੁੱਤ ਪੱਟ ਕੇ ਇਹਦੀ ਇਹਦੇ ਇਹਦੇ ਇਹਦਾ ਤੁਸੀਂ ਇਹਦਾ ਪਹਿਰਾਵਾ ਦੇਖਿਆ ਕਦੇ? ਇਹਦੇ ਆਪ ਦੀ ਸ਼ਕਲ ਦੇਖੀ ਹੈ ਕਿਹੋ ਜਿਹੀ ਲੱਗਦੀ ਹੈ ਇਹਦੀ? ਇਹ ਕਿੱਥੋਂ ਸਿੱਖ ਲੱਗਦਾ ਤੁਹਾਨੂੰ, ਮੈਨੂੰ ਦੱਸੋ। ਇਸ ਕਰਕੇ ਇਹ ਛੱਡੋ, ਇਹ ਫਰਾਡ ਬੰਦੇ ਆ।
ਪਰ ਆਮ ਆਦਮੀ ਪਾਰਟੀ ਦੀ ਪਰਫਾਰਮੈਂਸ ਦੀ ਗੱਲ ਕਰੀਏ, ਕਿਸ ਤਰ੍ਹਾਂ ਦੀ ਹੈ ਪਰਫਾਰਮੈਂਸ?
ਦੇਖੋ, ਬੜੀ ਆਸ ਨਾਲ ਲੋਕਾਂ ਨੇ ਵੋਟ ਪਾਈ ਸੀ, ਬਹੁਤ ਆਸ ਨਾਲ ਲੋਕਾਂ ਨੇ ਦੋਨੋਂ ਪਾਰਟੀਆਂ ਨੂੰ, ਅਕਾਲੀ ਦਲ ਬੀਜੇਪੀ ਦੀ ਸਰਕਾਰ ਨੂੰ ਤੇ ਕਾਂਗਰਸ ਦੀ ਨੂੰ ਵੀ ਇਹ ਇੱਕ ਤੀਜਾ ਧਿਰ ਕੱਢਿਆ ਸੀ। ਪਰ ਇਹ ਹੋਇਆ ਕੀ ਅਸਲੀ ਵੀ ਸਾਤੋਂ ਹੀ ਲੋਕ ਜਾ ਕੇ ਇਹਨਾਂ ਦੀਆਂ ਟਿਕਟਾਂ ਲੈ ਲਈਆਂ ਅਕਾਲੀ ਦਲ ਦੇ ਲਾ। ਹੁਣ ਇਹਨਾਂ ਦਾ ਕੋਈ ਆਪਸ ਵਿੱਚ ਜਿਹੜਾ ਕਨੈਕਟ ਬਣ ਨਹੀਂ ਰਿਹਾ। ਥੱਲੇ ਜਿਹੜਾ ਏ ਉਹ ਕਿਉਂਕਿ ਹੋਰ ਪਾਰਟੀ ਚੋਂ ਆਏ ਆ। ਪਰਫਾਰਮੈਂਸ ਤੁਸੀਂ ਮੈਨੂੰ ਕਮਲ ਜੀ ਇੱਕ ਦੱਸੋ, ਪਰਫਾਰਮੈਂਸ ਇਸ ਤੋਂ ਦੇਖੀ ਜਾਂਦੀ ਹੈ ਨਾ ਵੀ ਉਹ ਕਹਿੰਦਾ ਜੇ ਮੈਂ ਚੰਗਾ ਕੰਮ ਕੀਤਾ ਤੇ ਮੈਂ ਆਪਣੀਆਂ ਥੱਲੇ ਇਲੈਕਸ਼ਨਾਂ ਕਰਾਵਾਂ।
ਹੂੰ ਹੂੰ
ਅੱਜ ਲੁਧਿਆਣੇ 'ਚ ਬੈਠੇ ਹੋ, ਅੰਮ੍ਰਿਤਸਰ ਸਾਹਿਬ ਤੋਂ ਆਏ ਹੋ, ਰਾਹ ਜਲੰਧਰ ਆਇਆ ਹੋਣਾ, ਸਭ ਤੋਂ ਵੱਡੇ ਸ਼ਹਿਰ ਨੇ, ਤੁਸੀਂ ਕਿਹਾ ਇੱਥੇ ਗੰਦ ਪਿਆ, ਕੰਮ ਨਹੀਂ ਹੋ ਰਿਹਾ। ਕੰਮ ਕਿਵੇਂ ਹੋਊਗਾ? ਪਚਾਨਵੇਂ ਕਾਉਂਸਲਰ ਨੇ ਲੁਧਿਆਣੇ ਦੇ, ਪਚਾਨਵੇਂ ਜਿਹੜਾ ਸਾਰਾ ਵੰਡਿਆ ਜਾਂਦਾ। ਉਹਦੇ ਥੱਲੇ ਮੈਂ ਤੁਹਾਨੂੰ ਦੱਸਿਆ ਵੀ ਨੱਬੇ ਨੱਬੇ ਥੱਲੇ ਸਫਾਈ ਕਰਮਚਾਰੀ ਨੇ, ਉਹਨਾਂ ਦੇ ਕੋਲ ਰੋਜ਼ ਕਾਉਂਸਲਰਾਂ ਕੋਲ ਲੋਕ ਕੰਮ ਕਰਨ ਜਾਂਦੇ ਆ। ਅੱਜ ਸਵਾ ਸਾਲ ਹੋ ਗਿਆ, ਟਰਮ ਖਤਮ ਹੋ ਗਈ, ਮੇਅਰ ਸਾਡੇ ਸੀ, ਅੱਜ ਡਰਦੇ ਇਲੈਕਸ਼ਨ ਨਹੀਂ ਕਰਾ ਸਕੇ ਵੀ ਜੇ ਇਲੈਕਸ਼ਨ ਕਰਾਵਾਂਗੇ ਤਾਂ ਹਾਰ ਜਾਵਾਂਗੇ। ਸਰਪੰਚੀ ਦੀਆਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਨਹੀਂ ਕਰਾ ਸਕੇ। ਜੇ ਇਲੈਕਸ਼ਨਾਂ ਤੋਂ ਹੀ ਭੱਜ ਗਏ, ਤੁਸੀਂ ਅੰਦਾਜ਼ਾ ਲਾਓ ਫਿਰ ਉਹਨਾਂ ਦੇ ਹਾਲਾਤ ਕੀ ਨੇ। ਜੇ ਉਹ ਉਹ ਜੇ ਉਹਨਾਂ ਨੇ ਕੰਮ ਕੀਤੇ ਹੁੰਦੇ ਤਾਂ ਅੱਜ ਉਰੇ ਉਹਨਾਂ ਦਾ ਮੇਅਰ ਬਣਿਆ ਹੁੰਦਾ, ਲੁਧਿਆਣੇ, ਅੰਮ੍ਰਿਤਸਰ, ਜਲੰਧਰ ਚ ਉਹਨਾਂ ਦੇ ਮੇਅਰ ਹੁੰਦੇ। ਉਹਨਾਂ ਦੇ ਤਾਂ ਲੋਕ ਜਿਹੜੇ ਆ ਥੱਲੇ ਵਲੰਟੀਅਰ ਤਾਂ ਜਿਹੜੇ ਆ ਉਹ ਕਿਤੇ ਮਤਲਬ ਉਹ ਵੀ ਮੂੰਹ ਲੁਕਾਉਂਦੇ ਫਿਰਦੇ ਆ।
ਤੇ ਕਾਂਗਰਸ ਦਾ ਅਸਲੀ ਚੈਲੰਜਰ ਕੌਣ ਹੈਗਾ?
ਉਹ ਉਹ
ਅਕਾਲੀ ਦਲ ਵੀ ਹੁਣ ਉਤਰਿਆ ਫੀਲਡ ਵਿੱਚ ਜਾ ਰਿਹਾ ਹੈ, ਲਗਾਤਾਰ ਰੈਲੀ ਕਰ ਰਿਹਾ ਹੈ।
ਨਹੀਂ, ਉਰੇ ਦੇਖੋ ਲੜਾਈ ਸਾਡੀ ਸਿੱਧੀ ਆਮ ਆਦਮੀ ਪਾਰਟੀ ਨਾਲ ਹੀ ਹੋਏਗੀ, ਇਹ 'ਚ ਕੋਈ ਕੋਈ ਸ਼ੱਕ ਨਹੀਂ, ਕਿਉਂਕਿ ਉਹ ਸੱਤਾ 'ਚ ਨੇ, ਉਹਨਾਂ ਦੀ ਤਾਕਤ ਆ।
ਤੁਸੀਂ ਹਾਂ
ਲੋਕ ਕੁਛ ਜਿਹੜੇ ਆ ਹੌਲੀ ਹੌਲੀ ਵਾਪਸ ਆ ਰਹੇ ਆ, ਪਰ ਜਿਹੜੀ ਲੜਾਈ ਹੋਏਗੀ ਉਹ ਹਾਂ, ਕਿਸੇ ਮੈਂ ਇਹ ਨਹੀਂ ਕਹਿ ਸਕਦਾ ਮਾਝੇ 'ਚ ਕਿਹਦੇ ਨਾਲ ਹੋਏਗੀ, ਪਰ ਮਾਲਵੇ 'ਚ ਲੜਾਈ ਕਾਂਗਰਸ ਦੀ ਤੇ ਆਮ ਆਦਮੀ ਦੀ ਰਹੇਗੀ। ਪਰਸੈਂਟੇਜ ਵੀ ਤੁਸੀਂ ਦੇਖਿਆ, ਵਿਧਾਨ ਸਭਾ 'ਚ ਵੀ ਇਹੀ ਪਰਸੈਂਟੇਜ ਹੈ, ਕਾਂਗਰਸ ਦੀ ਲੜਾਈ ਹੋਈ ਹੈ। ਅਕਾਲੀ ਦਲ ਤੇ ਬੀਜੇਪੀ ਤਾਂ ਬਹੁਤ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਪਰਸੈਂਟ ਤੇ ਜਿਹੜੇ ਉਹ ਸਿਮਟ ਗਏ ਆ।
ਤੇ ਮੁੱਦਾ ਕੀ ਹੈ? ਡਰੱਗਸ ਦਾ ਹੈ, ਕਿਉਂਕਿ ਜ਼ੀਰੋ ਟੋਲਰੈਂਸ ਕਿਹਾ ਹੈ ਉਹਨਾਂ ਨੇ, ਜਾਂ ਫਿਰ ਗੈਂਗ ਵਾਰ ਦਾ ਹੈ? ਕੀ ਮੁੱਦਾ ਰਹੇਗਾ ਕਿ
ਨਹੀਂ, ਹੁਣ ਤਾਂ ਕੁਝ ਹੋਇਆ ਹੀ ਨਹੀਂ। ਦੇਖੋ, ਸਭ ਤੋਂ ਪਹਿਲਾਂ ਹਜ਼ਾਰ ਰੁਪਈਆ ਉਹਨਾਂ ਨੇ ਲੇਡੀਜ਼ ਨੂੰ ਕਿਹਾ ਸੀ ਵੀ ਹਰ ਲੇਡੀ ਹਜ਼ਾਰ ਰੁਪਈਆ ਦੇਵਾਂਗੇ। ਉਹ ਮਾਵਾਂ ਭੈਣਾਂ ਸਭ ਉਡੀਕ ਰਹੀਆਂ ਵੀ ਹਜ਼ਾਰ ਰੁਪਈਆ ਕਦ ਆਊਗਾ। ਦੂਜਾ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਮੁਹੱਲਾ ਕਲੀਨਿਕ ਜਿਹੜਾ ਉਹਨਾਂ ਦਾ ਫੇਲ ਹੋ ਗਿਆ ਬਿਲਕੁਲ ਮਾਡਲ, ਤੁਸੀਂ ਦੇਖ ਲਿਓ ਜਾ ਕੇ ਕਿਤੇ ਵੀ। ਕਿਸੇ ਵੀ ਕਰਪਸ਼ਨ, ਸਭ ਤੋਂ ਵੱਡਾ ਮੁੱਦਾ ਉਹਨਾਂ ਦਾ ਸੀ ਵੀ ਕਰਪਸ਼ਨ ਖਤਮ ਕਰਨਾ। ਹਰ ਮਹਿਕਮਾ ਸਟ੍ਰਾਈਕ ਤੇ ਬੈਠਾ ਹੈ, ਜਿਨ੍ਹਾਂ ਤੋਂ ਥੱਲੇ ਤਹਿਸੀਲਾਂ ਖਾਲੀ ਪਈਆਂ ਏ। ਜੇ ਕੋਈ ਮੈਂ ਕਹਿੰਦਾ ਰਿਸ਼ਵਤ ਜੇ ਸਾਡੇ ਵੇਲੇ ਵੀ ਸੀ ਤਾਂ ਕੋਈ ਤਿੰਨ ਹਜ਼ਾਰ ਰੁਪਈਆ, ਦੋ ਹਜ਼ਾਰ, ਪੰਜ ਹਜ਼ਾਰ ਥੱਲੇ ਤਹਿਸੀਲਦਾਰ, ਪਟਵਾਰੀ ਜਾਂ ਜਿਹੜਾ ਉਹ ਪੈਂਤੀ ਹਜ਼ਾਰ ਹੋ ਗਿਆ ਸਿੱਧਾ ਹੀ, ਪੰਜਾਹ ਹਜ਼ਾਰ ਹੋ ਗਿਆ। ਕਿਸੇ ਤੁਸੀਂ ਆਪਣੇ ਤੌਰ ਤੇ ਪਤਾ ਕਰ ਲਿਓ, ਕਿਸੇ ਮੀਡੀਆ ਵਾਲੇ ਨੂੰ ਪੁੱਛ ਲਿਓ ਲੋਕਲ ਵੀ ਭਾਈ ਥੱਲੇ ਕੋਈ ਕਿਸੇ ਨੂੰ ਐਨ ਓ ਸੀ ਨਹੀਂ ਮਿਲ ਰਹੀ, ਕੋਈ ਕਿਸੇ ਨੂੰ ਬਿਜਲੀ ਦਾ ਕਨੈਕਸ਼ਨ ਨਹੀਂ ਮਿਲ ਰਿਹਾ ਨਵਾਂ। ਹਾਲਾਤ ਤਾਂ ਦੇਖੋ ਕੀ ਨੇ। ਰੋਜ਼ ਛੋਟੀਆਂ ਮੋਹਰਾਂ ਲਵਾਉਣੀਆਂ ਹੁੰਦੀਆਂ ਡੈਥ ਸਰਟੀਫਿਕੇਟ ਦੀਆਂ, ਬਰਥ ਸਰਟੀਫਿਕੇਟ ਦੀਆਂ, ਉਹਦੀਆਂ ਮੋਹਰਾਂ ਜਿਹੜੀਆਂ ਕੌਂਸਲ ਨੇ ਲਾਉਣੀਆਂ ਹੁੰਦੀਆਂ, ਉਹਦੇ ਕੋਲ ਪਾਵਰ ਹੁੰਦੀ ਆ, ਉਹ ਹੈ ਹੀ ਨਹੀਂ ਕਿਤੇ। ਲੈ
ਭਗਵੰਤ ਮਾਨ ਤਾਂ ਕਹਿ ਰਹੇ ਹੈ ਕਿ ਸਰਕਾਰ ਜਾ ਰਹੀ ਹੈ ਲੋਕਾਂ ਦੇ ਕੋਲ।
ਹੁਣ ਮੈਂ ਕੀ ਕਹਾਂ, ਤੁਸੀਂ ਲੋਕਾਂ ਨੂੰ ਪੁੱਛ ਲਓ ਜਾ ਕੇ ਵੀ ਕਿਹਦੇ ਕੋਲ ਸਰਕਾਰ ਜਾ ਰਹੀ ਹੈ ਤੇ ਕਿਹਦੇ ਕੋਲ ਨਹੀਂ ਜਾ ਰਹੀ। ਇੱਥੇ ਸਕੂਲਾਂ ਦੀ ਗੱਲ ਕੀਤੀ ਸੀ, ਉਹਦਾ ਜਿਹੜਾ ਇਹ ਬੁਰਾ ਹਾਲ ਹੋਇਆ ਆ। ਇੱਥੇ ਇੱਕ ਨਾਲ ਹੀ ਜਿਹੜਾ ਇਹਨਾਂ ਨੇ ਸਕੂਲ ਕਿਹੜੇ ਕਿਹਾ ਸੀ ਵੀ ਅਸੀਂ ਬਣਾਵਾਂਗੇ ਐਮੀਨੈਂਸ, ਆ ਐਮੀਨੈਂਸ ਬਣਾਉਣ ਲੱਗੇ ਸੀ ਬੱਦੋਵਾਲ, ਨਾਲ ਹੀ ਉਹਦੀ ਛੱਤ ਡਿੱਗ ਗਈ, ਇੱਕ ਟੀਚਰ ਵਿਚਾਰੀ ਥੱਲੇ ਆ ਕੇ ਉਹਨਾਂ ਦੀ ਡੈਥ ਹੋ ਗਈ। ਤੇ ਇਸ ਕਰਕੇ ਹਾਲਾਤ ਇੱਕ ਜਿਹੜਾ ਇੱਕ ਮੈਂ ਅਸਲੀ ਗੱਲ ਦੱਸਦਾ ਕੀ ਆ, ਜਿਹੜੇ ਆਫੀਸਰਸ ਨੇ ਨਾ ਤੇ ਪੋਲੀਟੀਕਲ ਇਹਨਾਂ ਦੇ, ਉਹਨਾਂ ਦਾ ਕੋਈ ਵੀ ਆਪਸ ਵਿੱਚ ਜਿਹੜਾ ਏ ਉਹ ਕਨੈਕਟ ਨਹੀਂ, ਉਹ ਰਿਸ਼ਤਾ ਨਹੀਂ ਗਾ। ਉਹ ਪਤਾ ਹੀ ਨਹੀਂ ਵੀ ਕਿਵੇਂ I S ਨੂੰ ਡੀਲ ਕਰਨਾ, ਕਿਵੇਂ ਥੱਲੇ ਐਸਡੀਐਮ ਨੂੰ ਡੀਲ ਕਰਨਾ, ਕਿਵੇਂ ਐਸਐਸਪੀ ਨੂੰ ਕਰਨਾ। ਉਹ ਮਤਲਬ ਕੋਈ ਸੱਟਾ ਚਲਵਾ ਰਿਹਾ ਏ, ਕੋਈ ਲੋਟਰੀ ਚਲਵਾ ਰਿਹਾ ਏ, ਕੋਈ ਰੇਤਾ ਵੇਚ ਰਿਹਾ ਏ, ਕੋਈ ਕੁਛ ਵੇਚ ਰਿਹਾ, ਕੋਈ ਸਬਜ਼ੀਆਂ ਵਾਲਿਆਂ ਤੋਂ ਹੀ ਪੈਸੇ ਉਗਰਾਹੀ ਕਰੀ ਜਾਂਦਾ ਮੰਡੀ ਤੋਂ। ਉਹਨਾਂ ਨੂੰ ਐਂ ਲੱਗਦਾ ਵੀ ਯਾਰ ਇਹ ਕਾਂਗਰਸ ਵਾਲੇ ਜਿਹੜੇ ਆ ਇਹਦੇ ਕੋਲ ਤਾਂ ਇਹ ਕਾਰ ਆ, ਅਕਾਲੀ ਦਲ ਵਾਲੇ ਇਹ ਕਾਰ ਆ, ਵੀ ਜਲਦੀ ਤੋਂ ਜਲਦੀ ਕਿਵੇਂ ਬਣਾਈਏ। ਉਹ ਹੁਣ ਪੰਜਾਹ ਪੰਜਾਹ ਸਾਲ ਹੋ ਗਏ ਉਹਨਾਂ ਨੂੰ ਇਸ ਫੀਲਡ 'ਚ ਕੰਮ ਕਰਦਿਆਂ ਨੂੰ, ਪਰ ਇਹ ਹੁਣ ਚਾਹੁੰਦੇ ਆ ਵੀ ਅਸੀਂ ਜਿਹੜਾ ਕੋਈ ਪੰਜਾਹ ਸਾਲ ਦਾ ਏ ਉਹ ਸਾਰਾ ਕੁਝ ਕਵਰ ਆ ਪੰਜ ਸਾਲ 'ਚ ਹੀ ਕਰ ਲਈਏ। ਕੰਮ ਨਹੀਂ, ਲੁੱਟ ਪੈਸਾ ਬਰਾਬਰ। ਜੇ ਕੋਈ ਪੰਜਾਹ ਸਾਲ ਦਾ ਹੁਣ ਲੱਗਿਆ, ਉਹਦੀ ਅੱਜ ਕੋਠੀ ਬਣ ਗਈ, ਹੁਣ ਅੱਜ ਇਹਨਾਂ ਦੀ ਕਿਵੇਂ ਬਣ ਜਾਏਗੀ?
ਤੁਸੀਂ ਅਗਰ ਗੱਲ ਕਰੀਏ, ਭਗਵੰਤ ਮਾਨ ਤੁਹਾਡੇ ਨਾਲ ਮੈਂਬਰ ਆਫ ਪਾਰਲੀਮੈਂਟ ਸੀਗੇ।
ਨਾ, ਮੇਰੇ ਤਾਂ ਬੜੇ ਮਤਲਬ ਦਸ ਸਾਲ ਅਸੀਂ ਇਕੱਠੇ ਮੈਂਬਰ ਪਾਰਲੀਮੈਂਟ ਰਹੇ ਆ।
ਕੁਝ
ਫਿਰ ਅਸੀਂ ਇਲੈਕਸ਼ਨ ਵੀ ਇਕੱਠੇ ਉਲਟ ਲੜੀ ਇੱਕ ਦੂਜੇ ਦੇ ਜਲਾਲਾਬਾਦ ਤੋਂ। ਜਿਹੜੀ ਇਦੋਂ ਪਿਛਲੀ ਸਤਾਰਾਂ ਦੀ ਵਿਧਾਨ ਸਭਾ ਸੀ, ਮੈਨੂੰ ਪਾਰਟੀ ਨੇ ਹੁਕਮ ਕੀਤਾ ਤੇ ਉਹਨਾਂ ਨੂੰ ਕੀਤਾ ਸੁਖਬੀਰ ਬਾਦਲ ਦੇ ਉਲਟ, ਅਸੀਂ ਤਿੰਨੋਂ ਇਲੈਕਸ਼ਨ ਵੀ ਲੜ ਕੇ ਆਏ ਇੱਕ ਦੂਜੇ ਦੇ ਅਗੇਂਸਟ। ਇਸ ਕਰਕੇ ਭਗਵੰਤ ਮਾਨ ਇਸ ਵੇਲੇ ਨਾ ਉਹਨਾਂ ਦੇ ਕੋਲ ਮੈਨੂੰ ਲੱਗਦਾ ਜਾਂ ਤਾਂ ਟੀਮ ਦੀ ਕਮੀ ਆ, ਥੱਲੇ ਜਿਹੜੇ ਮਿਨਿਸਟਰ ਨੇ ਉਹ ਪਰਫਾਰਮ ਨਹੀਂ ਕਰ ਰਹੇ, ਜਾਂ ਐਮਐਲਏ ਨੇ ਜਿਹੜੇ ਉਹ ਨਹੀਂ ਹਟ ਰਹੇ। ਕਿਤੇ ਨਾ ਕਿਤੇ ਵੱਡੀ ਜਿਹੜੀ ਕੋਈ ਕਮੀ ਹੈਗੀ ਆ ਜਿਹੜੀ ਕਿ
ਉਹਨਾਂ ਨੇ ਕੁਝ ਆਫਰ ਤੁਹਾਨੂੰ ਦਿੱਤਾ ਕਿ ਕੋਈ ਸੌਫਟ ਕਾਰਨਰ ਹੈ ਆਮ ਆਦਮੀ ਪਾਰਟੀ ਦੇ ਉੱਤੇ?
ਨਹੀਂ, ਉਹ ਅਸੀਂ ਤਾਂ ਜੀ ਇੱਕ ਸੌ ਅਠੱਤੀ ਸਾਲ ਪੁਰਾਣੀ ਪਾਰਟੀ ਆ ਤੇ ਮੈਂ ਤਾਂ ਉਹਨਾਂ ਤੋਂ ਵੈਸੇ ਸੀਨੀਅਰ ਆ, ਤਿੰਨ ਵਾਰ ਮੈਂਬਰ ਪਾਰਲੀਮੈਂਟ ਆ ਇਸ ਵਾਰ, ਤੇ ਉਹ ਇੱਕ ਛੋਟੀ ਪਾਰਟੀ ਆ, ਉਹ ਵਿਚਾਰੇ ਕੀ ਆਫਰ ਦੇ ਸਕਦੇ ਆ ਮੈਨੂੰ? ਤੇ ਇਸ ਕਰਕੇ ਅਸੀਂ ਤਾਂ ਮੁੱਖ ਮੰਤਰੀ ਉੱਨੀ ਸੌ ਬਾਨਵੇਂ ਚ ਉਸ ਵੇਲੇ ਇਹ ਸਭ ਚੀਜ਼ਾਂ ਦੇਖੀਆਂ ਹੋਈਆਂ ਹੈ। ਕੋਈ ਜੇ ਮੇਰੀ ਕਦੇ ਗੱਲ ਹੁੰਦੀ ਆ, ਪੋਲਿਟਿਕਸ ਦੀ ਗੱਲ ਅਸੀਂ ਕਦੇ ਨਹੀਂ ਕਰਦੇ, ਕਿਉਂਕਿ ਅਲੱਗ-ਅਲੱਗ ਨੇ, ਉਸ ਗੱਲ ਤੇ ਤਾਂ ਫਿਰ ਸਾਡੀ ਲੜਾਈ ਹੋਊਗੀ, ਦੋਸਤੀ ਤਾਂ ਰਹੂਗੀ ਨਹੀਂ।
ਪਰਸਨਲ ਰਿਲੇਸ਼ਨ।
ਇਸ ਕਰਕੇ ਸਿਰਫ ਜਿਹੜੇ ਆ ਪਾਰਲੀਮੈਂਟ ਦੀਆਂ ਗੱਲਾਂ, ਉਹਨਾਂ ਦਾ ਹਜੇ ਵੀ ਇੰਟਰਸਟ ਆ ਜਿਹੜਾ ਉਹ ਅੱਜ ਵੀ ਜ਼ਿਆਦਾ ਪਾਰਲੀਮੈਂਟ 'ਚ, ਤੇ ਉਹਨਾਂ ਨੂੰ ਇਹ ਲੱਗਦਾ ਵੀ ਪਾਰਲੀਮੈਂਟ ਇਹ 'ਚ ਗੱਲ ਵੀ ਠੀਕ ਆ, ਜਿੱਥੋਂ ਬੰਦਾ ਸ਼ੁਰੂ ਹੋਇਆ ਹੋਵੇ ਉਹਦਾ ਉਹਦਾ ਪਿਆਰ ਰਹਿੰਦਾ ਏ। ਜ਼ਿਆਦਾ ਗੱਲਾਂ ਜਿਹੜੀਆਂ ਉਹ ਪਾਰਲੀਮੈਂਟ ਸੰਬੰਧ ਬਾਰੇ ਹੁੰਦੀਆਂ ਏ, ਜਾਂ ਉਹਨਾਂ ਦਾ ਇੱਕ ਆਪਣਾ ਉਹ ਉਹ ਉਸ ਫੀਲਡ ਚੋਂ ਆਏ ਨੇ, ਕਈ ਗੱਲਾਂ ਨੇ ਜਿਹੜੀਆਂ ਉਹ ਆਮ ਉਹਨਾਂ 'ਚ ਹੈਗੀ ਹੈ, ਆਮ ਬੰਦੇ ਨੂੰ ਜਲਦੀ ਉਹ ਉਹ ਗੱਲ ਨੂੰ ਫੜ ਲੈਂਦੇ ਆ।
ਤੇ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਵਿੱਚ ਕੁਝ ਫਰਕ ਪਿਆ? ਲੁਧਿਆਣਾ ਨੂੰ ਕੁਝ ਫਰਕ ਪਿਆ? ਤੁਹਾਨੂੰ ਕੁਝ ਫਰਕ ਪਿਆ?
ਨਹੀਂ, ਸਾਡੇ ਤਾਂ ਦੇਖੋ ਹੁਣ ਟਾਈਮ ਹੋ ਗਿਆ ਯਾਤਰਾ ਲੰਘੀ ਨੂੰ, ਪਰ ਰਾਹੁਲ ਗਾਂਧੀ ਦਾ ਫਰਕ ਇੰਨਾ ਹੀ, ਸਭ ਤੋਂ ਵੱਡੀ ਗੱਲ ਲੋਕਾਂ ਦੇ ਮਨ 'ਚ ਵੀ ਜਿਹੜਾ ਲੁਧਿਆਣੇ ਦੇ ਸੀ, ਜਿਹੜਾ ਉਹਨਾਂ ਨੂੰ, ਮੈਂ ਉਹ ਨਾਮ ਲੈਣਾ ਨਹੀਂ ਚਾਹੁੰਦਾ, ਜਿਹੜਾ ਇੱਕ ਬਹੁਤ ਲੱਖਾਂ ਕਰੋੜਾਂ ਰੁਪਈਆ ਲਾ ਕੇ ਉਹਨਾਂ ਨੂੰ ਇੱਕ ਬ੍ਰਾਂਡ ਦੇਤਾ ਸੀ, ਨਾਂ ਦੇਤਾ ਸੀ। ਜਦੋਂ ਉਹ ਲੁਧਿਆਣੇ 'ਚ ਲੰਘੇ ਜਾਂ ਦੇਸ਼ 'ਚ ਲੰਘੇ, ਅੱਜ ਕੋਈ ਵੀ ਉਸ ਨਾਂ ਨਾਲ ਉਹਨਾਂ ਨੂੰ ਨਹੀਂ ਜਾਣਦਾ। ਅੱਜ ਅਗਲਾ ਕਹਿੰਦਾ ਯਾਰ ਇਹ ਬੰਦਾ ਇੱਕ ਸੀਰੀਅਸ ਪੋਲਿਟਿਕਸ, ਉਹ ਕੋਈ ਸੱਤਾ ਦੀ ਕੋਈ ਗੱਲ ਨਹੀਂ। ਤਿੰਨ ਵਾਰ ਨਹਿਰੂ ਜੀ ਰਹੇ ਉਹਨਾਂ ਦੇ ਘਰ 'ਚ।
ਸੀਰੀਅਸ ਪੋਲਿਟਿਕਸ ਪੋਲੀਟੀਸ਼ੀਅਨ ਹੈ, ਲੇਕਿਨ ਕੀ ਉਹ ਕੰਟੈਂਡਰ ਨੇ ਮੋਦੀ ਜੀ ਦੇ ਨਾਲ? ਕਿਉਂਕਿ ਦੋ ਹਜ਼ਾਰ ਚੌਵੀ ਦੀ ਚੋਣਾਂ ਦੀ ਗੱਲ ਹੋ ਰਹੀ ਹੈ।
ਨਹੀਂ, ਜੇ ਭਾਸ਼ਣ ਦੀ ਗੱਲ ਕਰੀਏ ਤਾਂ ਫਿਰ ਤਾਂ ਨਹੀਂ। ਜੇ ਦੇਸ਼ ਨੂੰ ਸੀਰੀਅਸ ਕਿਸ ਤਰੀਕੇ ਨਾਲ ਇਹ ਇਹ ਦੁਨੀਆ ਦੇ ਨੰਬਰ ਇੱਕ ਜਿਹੜਾ ਆਪਾਂ ਕਹਿ ਤਾਂ ਦਿੰਦੇ ਆ ਵੀ ਇਹਨੂੰ ਬਣਾਉਣਾ ਹੈ, ਉਹ ਬਣਾਉਣ 'ਚ ਦੇਖੀਏ ਤਾਂ ਫਿਰ ਰਾਹੁਲ ਗਾਂਧੀ ਦਾ ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਹਾਂ ਠੀਕ ਆ, ਉਹ ਗੱਲਾਂ 'ਚ, ਉਹ ਭਾਸ਼ਣ 'ਚ, ਉਹ ਮੀਡੀਆ ਮੈਨੇਜਮੈਂਟ 'ਚ, ਉਹ 'ਚ ਕੋਈ ਮੁਕਾਬਲਾ ਨਹੀਂ ਮੋਦੀ ਜੀ ਦਾ। ਪਰ ਜੇ ਥਾਟਸ ਦੀ ਗੱਲ ਕਰੀਏ, ਸੋਚ ਦੀ ਗੱਲ ਕਰੀਏ, ਵਿਜ਼ਨ ਦੀ ਗੱਲ ਕਰੀਏ, ਉਹ ਬਹੁਤ ਅੱਗੇ ਹੈ।
ਕੁਝ ਆਖਰੀ ਸ਼ਬਦ ਤੁਸੀਂ ਕਹਿਣਾ ਚਾਹੁੰਦੇ ਹੋ Punjab Tak ਦੇ ਵਿਊਅਰਸ ਨੂੰ ਤੁਹਾਡੇ ਇਲੈਕਸ਼ਨ ਨੂੰ ਲੈ ਕੇ?
ਦੇਖੋ, ਮੈਂ ਪੰਜਾਬ, ਬਿਲਕੁਲ ਤੁਸੀਂ ਮੌਕਾ ਦਿੱਤਾ ਹੈ, ਮੈਂ ਪੰਜਾਬ ਨੂੰ ਸਭ ਤੋਂ ਪਹਿਲਾਂ ਤਾਂ ਇਹ ਕਹਿਣਾ ਚਾਹੁੰਦਾ, ਬਾਕੀ ਗੱਲਾਂ ਤਾਂ ਸਭ ਜਿੱਤ ਹਾਰ ਇਹ ਛੋਟੀਆਂ, ਪਰ ਤੁਸੀਂ ਸਭ ਤੋਂ ਜ਼ਰੂਰੀ ਆ ਆਪਾਂ ਜਿਹੜਾ ਵਾਇਲੈਂਸ ਹੋ ਰਹੀ ਆ ਪੰਜਾਬ 'ਚ, ਜਿਹੜਾ ਕਿਸੇ ਨੂੰ ਮਿੰਟਾਂ 'ਚ ਰੋਜ਼ ਲੁੱਟ ਮਾਰ ਖੋਹ ਹੋ ਰਹੀ ਆ, ਆਪਣਾ ਆਪਣਾ ਇਹ ਵਿਰਸਾ ਨਹੀਂਗਾ, ਆਪਣਾ ਤਾਂ ਬਹੁਤ ਵੱਡਾ ਵਿਰਸਾ ਹੈ। ਆਪਾਂ ਤਾਂ ਹਮੇਸ਼ਾ ਲੰਗਰ ਲਾ ਕੇ ਦਾਨ ਕਰਕੇ ਉਹ ਵਾਲੇ ਆ। ਪਲੀਜ਼ ਹੱਥ ਜੋੜ ਕੇ ਨੌਜਵਾਨਾਂ ਨੂੰ ਮੇਰੀ ਬੇਨਤੀ ਆ, ਆਹ ਕੰਮ ਨਾ ਕਰੋ। ਰੋਜ਼ ਲੋਈਆਂ ਲੈ ਕੇ ਰੋਜ਼ ਟੀਵੀ ਤੇ ਇੱਕੋ ਹੀ ਫੋਟੋ ਆਉਂਦੀਆਂ ਵੀ ਫਲਾਨੀ ਜਗ੍ਹਾ ਗੋਲੀਆਂ ਰਿਵਾਲਵਰ ਚਲਾ ਕੇ ਮੋਟਰਸਾਈਕਲ ਭੱਜ ਰਹੇ ਆ, ਮੁੜ ਕੇ ਜਿਹੜੇ ਕੈਮਰੇ ਆਉਂਦੇ ਆ ਉਹਨਾਂ 'ਚ। ਇਹ ਕੰਮ ਤੋਂ ਬਚੋ। ਜੇ ਵੀ ਕੋਈ ਤੁਹਾਨੂੰ ਗੁੰਮਰਾਹ ਕਰਦਾ, ਤੁਹਾਨੂੰ ਕੋਈ ਜੇ ਕੋਈ ਤਕਲੀਫ ਆ, ਆਪਣੇ ਘਰਦਿਆਂ ਨੂੰ ਦੱਸੋ, ਆਪਣੇ ਮੋਤਬਰ ਲੋਕਾਂ ਨੂੰ ਦੱਸੋ, ਤਕਲੀਫ ਚੋਂ ਕੱਢ ਸਕਦੇ ਆ, ਪਰ ਆਹ ਨਾ ਕਰੋ। ਦੁਬਾਰਾ ਦੋ ਮੋਟਰਸਾਈਕਲ ਆਏ, ਇੱਕ ਮੋਟਰਸਾਈਕਲ ਆਇਆ, ਗੋਲੀਆਂ ਚਲਾਈਆਂ, ਭੱਜ ਗਏ, ਲੁੱਟ ਕੇ ਭੱਜ ਗਏ, ਨਾ ਇਹ ਕੰਮ ਨਾ ਕਰੋ। ਬਾਕੀ ਪੰਜਾਬ ਬਹੁਤ ਵਧੀਆ ਸਟੇਟ ਆ। ਤੁਸੀਂ, ਮੈਂ ਇਸ ਗੱਲ ਨੂੰ ਕਦੇ ਨਹੀਂ ਕਹਿੰਦਾ ਜਿਹੜੇ ਫਿਗਰਸ ਆ ਜਾਂਦੇ ਵੀ ਬਾਹਰ ਜਾ ਰਹੇ ਆ, ਬਾਹਰ ਜਾਣ ਦਾ ਕੀ ਆ, ਉੱਥੇ ਵੀ ਹੋਰ ਪੰਜਾਬ ਬਸ ਬਸ ਰਿਹਾ ਸਮਾਂ ਤੇ, ਬਾਹਰ ਜਾਣਾ ਕੋਈ ਮਾੜਾ ਨਹੀਂ, ਬਾਹਰ ਜਾਓ ਪਰ ਮਿਹਨਤ ਕਰੋ, ਖੇਤਾਂ 'ਚ ਜਾਓ, ਆਪਣੇ ਕੰਮ ਤੇ ਬੈਠੋ। ਆਹ ਆਹ ਸੌਖਾ ਕੰਮ ਨਾ ਕਰੋ ਵੀ ਗੋਲੀ ਮਾਰ ਕੇ ਲੁੱਟ ਕੇ ਕਿਸ ਤੋਂ ਪੈਸੇ ਲੈ ਲਏ ਜਾਂ ਟੈਲੀਫੋਨ ਕਰਕੇ ਰੋਜ਼ ਇਹੀ ਆਈ ਜਾ ਰਿਹਾ ਵੀ ਫੇਕ ਕਾਲਸ ਡਰਾਉਣ ਦੀਆਂ ਹੋ ਰਹੀਆਂ। ਇਹ ਕੰਮ ਨਾ ਛੱਡ ਕਰ ਦਿਓ, ਅਖੀਰ ਇਹਦਾ ਰਾਹ ਜਿਹੜਾ ਉਹ ਜੇਲ੍ਹਾਂ 'ਚ ਜਾਣ ਵਾਲਾ ਹੈ। ਤੁਸੀਂ ਤਾਂ ਸੋਹਣੇ ਗੱਭਰੂ ਮੁੰਡੇ ਹੋ ਪੰਜਾਬ ਦੇ ਯਾਰ, ਤੁਹਾਡਾ ਤਾਂ ਕੋਈ ਮੁਕਾਬਲਾ ਹੀ ਨਹੀਂ। ਗਰਾਊਂਡਾਂ 'ਚ ਜਾਓ, ਹੈ ਜੀ, ਆਪਣੇ ਗਿੱਧੇ ਭੰਗੜੇ ਭੰਗੜਿਆਂ 'ਚ ਜਾਓ, ਮਲਵਈ ਗਿੱਧਿਆਂ 'ਚ ਜਾਓ, ਹੋਰਾਂ 'ਚ ਕਰੋ। ਤੁਸੀਂ ਆਹ ਕੰਮ ਨਾ ਕਰੋ, ਆਪਣਾ ਬਹੁਤ ਇਹਦੇ ਨਾਲ ਸਿਰ ਨੀਵਾਂ ਹੋ ਰਿਹਾ।
ਰਵਨੀਤ ਸਿੰਘ ਬਿੱਟੂ ਜੋ ਕਿ ਸਾਡੇ ਨਾਲ ਕੈਂਡਿਡ ਇੰਟਰਵਿਊ ਹੋ ਰਹੀ ਸੀ। ਕੈਮਰਾ ਪਰਸਨ ਗਿਰੀਸ਼ ਦੇ ਨਾਲ ਕਮਲਜੀਤ ਸੰਧੂ, ਲੁਧਿਆਣਾ।